ਕਹਿੰਦੇ ਬੁੱਲਿਆ ਜਾਗ ਬਿਨਾਂ ਦੁੱਧ ਨਹੀਂ ਜੰਮਦਾ, ਚਾਹੇ ਲਾਲ ਹੋਵੇ ਕੜ੍ਹ ਕੜ੍ਹ ਕੇ। ਉਹ ਜਿਹੜਾ 67,000 ਦਾ ਜਾਗ ਲੱਗਾ ਸੀ, ਅੱਜ ਵੱਡੇ ਵੱਡਾ ਜਿਹੜਾ ਭੰਡਾਰਾ ਸਾਡੇ ਕੋਲ ਜਮ੍ਹਾਂ, ਕਿਤੇ ਨਾ ਕਿਤੇ ਆਨੰਦ ਆਉਂਦਾ। ਕਿਤੇ ਕਿਤੇ ਨਾ ਆਪਣੀ ਜ਼ਿੰਦਗੀ ਵਿੱਚ ਜਿਹੜੀ ਤੁਸੀਂ ਡੇਲੀ ਕਮਾਈ ਕਰਦੇ ਹੋ ਤੁਸੀਂ ਵੀ, ਕਿਤੇ ਉਹਦੇ ਵਿੱਚੋਂ ਨਾ 10% ਕਿਸੇ ਲੋੜਵੰਦ ਲਈ ਖਰਚ ਕੇ ਦੇਖੋ, ਦੇਖੋ ਰਾਤ ਨੂੰ ਨੀਂਦ ਕਿੰਨੀ ਸੋਹਣੀ ਆਉਂਦੀ ਹੈ। ਭੀੜ ਤਾਂ ਰੋਜ਼ ਜੰਮਣੀ, ਰੋਜ਼ ਮਰਨੀ। ਖਾਸ ਬਣੋ ਤਾਂ ਕਿ ਜਦੋਂ ਵਕਤ ਆਵੇ ਨਾ, ਲੋਕ ਕਹਿਣ ਯਾਰ ਕੁਛ ਕਰਕੇ ਗਿਆ। ਰਾਜਨੀਤੀ ਜਿੱਤਣ ਲਈ ਨਹੀਂ ਹੁੰਦੀ, ਕੁਛ ਬਦਲਣ ਲਈ ਹੁੰਦੀ, ਚਾਹੇ ਪਰਿਵਾਰ ਹੋਵੇ ਤੇ ਚਾਹੇ ਸਮਾਜ ਹੋਵੇ।
ਜੀ।
ਮੈਨੂੰ ਲੱਗਦਾ ਕਈ ਲੋਕਾਂ ਨੇ ਨਾ ਇਹਨੂੰ ਬੜਾ ਗਲਤ ਜਿਹਾ ਬਣਾਤਾ ਕਿ ਰਾਜਨੀਤੀ ਬੜੀ ਗੰਦੀ ਹੈ। ਇਹ ਗੰਦੀ ਨਹੀਂ ਹੈ, ਕਿਉਂਕਿ ਜਿੱਥੇ ਛੇਵੇਂ ਪਾਤਸ਼ਾਹ ਨੇ ਸਾਨੂੰ ਐਜ਼ ਏ ਗਿਫਟ ਦਿੱਤੀ ਹੋਵੇ, ਉਹ ਕਿਵੇਂ ਮਾੜੀ ਹੋ ਸਕਦੀ ਹੈ? ਉਹ ਕਈ ਰਾਤ ਦੇ 12 ਵੱਜ ਜਾਂਦੇ ਫਿਰ ਆਉਂਦਿਆਂ ਆਉਂਦਿਆਂ, ਫਿਰ ਉਹ ਮਾੜਾ ਮੋਟਾ ਖਿੱਚੋਤਾਣ ਹੁੰਦੀ ਹੈ, ਉਦੋਂ ਬਾਅਦ ਸਮਝ ਜਾਈਦਾ। ਅਸਲ ਵਿੱਚ ਅਸਲੀ ਖਿੱਚੋਤਾਣ ਹੈ ਨਾ ਪਹਿਲਾਂ ਜ਼ਿਆਦਾ ਹੁੰਦੀ ਸੀ, ਹੁਣ ਘਟ ਗਈ। ਉਹਦਾ ਕਾਰਨ ਪਤਾ ਕੀ ਹੈ? ਮੈਂ ਇਹਨਾਂ ਨੂੰ ਇਲੈਕਸ਼ਨ ਲੜਾਤੀ ਸੀ, ਆਪ ਬਿਜ਼ੀ ਹੋ ਗਏ, ਹੁਣ ਲੋਕੀ ਲੋਕਾਂ ਦੇ ਕੰਮ ਕੁਮ ਕਰੀ ਜਾਂਦੇ, ਮੈਂ ਵੀ ਬਿਜ਼ੀ ਹੋ ਗਿਆ, ਸੌਖੀ ਹੋ ਗਈ ਜ਼ਿੰਦਗੀ। ਔਰ ਮੈਂ ਹੈਰਾਨੀ ਦੀ ਗੱਲ ਦੱਸਾਂ, ਉਸ 67,000 ਨੇ ਉਹ ਸਾਨੂੰ ਉਹ ਇੱਕ ਇਹੋ ਜਿਹੇ ਮੌਕੇ ਦਿੱਤੇ, ਵੱਡੇ ਵੱਡੇ ਪੱਤਰਕਾਰ ਸਾਡੀ interview ਕਰਨ ਆਏ ਇਹਦੇ ਲਈ, ਕਹਿੰਦੇ ਯਾਰ ਤੁਸੀਂ ਕਿਵੇਂ ਚਲਾ ਲਈ? ਮੈਂ ਕਿਹਾ ਇੱਕ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਬਣਾਈ ਸੀ, ਉਹਦਾ ਨਾਂ ਰੱਖਿਆ ਪੇਂਡੂ ਹਾਕੀ ਲੀਗ। ਤੇ ਅੱਜ ਬੜੀ ਕਾਮਯਾਬ ਚੱਲ ਰਹੀ ਔਰ ਬੱਚੇ ਬੜੇ ਜਦੋਂ ਕਿਤੇ ਕੁਝ ਬਣਦੇ ਆ, ਕੋਈ ਆ ਕੇ ਗੋਡੀ ਹੱਥ ਲਾਉਂਦਾ, ਉਹ ਬੜਾ ਮਨ ਨੂੰ ਖੁਸ਼ੀ ਹੁੰਦੀ ਯਾਰ ਕੁਝ ਕੀਤਾ।
ਪੇਕੇ ਪਰਿਵਾਰ ਤੇ ਜਿਹੜਾ ਮੇਰਾ ਸ਼ਗਨ ਬਣਿਆ ਪਿਆ ਸੀ, ਫਿਰ ਆਪਾਂ ਗਏ ਉੱਥੇ ਮੰਮੀ ਹੁਣਾਂ ਕੋਲ, ਉਹ ਵੀ ਲਿਆਂਦਾ ਤੇ ਲਿਆ ਕੇ ਵਿੱਚ ਪਾ ਕੇ ਕਲੈਕਸ਼ਨ ਜਿੰਨੀ ਵੀ ਸੀ ਇਕੱਠੀ ਕਰਕੇ ਤੇ ਅਸੀਂ ਉਹ ਲੀਗ ਸ਼ੁਰੂ ਕੀਤੀ ਤੇ ਬਾਕੀ ਲੋਕਾਂ ਦੇ ਸਹਿਯੋਗ ਦੇ ਨਾਲ ਸਾਡਾ ਇਹ ਕੰਮ ਨੇਪਰੇ ਚੜਿਆ, ਕਿਉਂਕਿ ਚੰਗੀ ਚੀਜ਼ ਲਈ ਚੰਗਾ ਪੈਸਾ ਲੱਗਣਾ ਬਹੁਤ ਜ਼ਰੂਰੀ ਆ।
67,000 ਸੀ ਮੇਰਾ ਖਿਆਲ ਹੈ ਨਾ ਲਗਭਗ।
ਉਹ ਦੁਆਵਾਂ ਦਾ ਪੈਸਾ ਦੁਆਵਾਂ 'ਚ ਹੀ ਚਲਾ ਗਿਆ।
ਦੇਖੋ ਮੇਰੀ ਗੱਲ, ਬਿਲਕੁਲ ਦੇਖੋ, ਜੇ ਉਹੀ ਪੈਸੇ ਅਸੀਂ ਦੂਜੀ ਕੰਮ ਲਈ ਖਰਚ ਲੈਂਦੇ, ਕੱਪੜੇ ਲੈ ਲੈਂਦੇ, ਹੁਣ ਪੁਰਾਣੇ ਹੋ ਜਾਣੇ ਸੀ, ਕਿਉਂਕਿ ਇਹਨੂੰ ਹਾਕੀ ਨਾਲ ਪਿਆਰ ਹੋ ਗਿਆ।
ਬੱਚੇ ਕਿੰਨੀਆਂ ਦੁਆਵਾਂ ਦਿੰਦੇ ਆ ਇਸ ਟਾਈਮ ਸਾਨੂੰ, ਉਹ ਸਾਨੂੰ ਹੀ ਪਤਾ।
ਹਾਂ, ਤੁਸੀਂ ਦੋਵੇਂ
ਹਾਕੀ ਐਕਚੁਅਲੀ ਹਾਕੀ ਵਾਲੇ ਨਾਲ ਹੋਇਆ ਸੀ, ਮੁੜ ਕੇ ਹਾਕੀ ਨਾਲ ਵੀ ਹੋ ਗਿਆ। ਅਸੀਂ ਖੇਤਾਂ ਵਿੱਚ ਕਦੇ ਅੱਗ ਨਹੀਂ ਲਾਉਂਦੇ, ਬਿਲਕੁਲ ਵੀ ਨਹੀਂ।
ਅੱਛਾ।
ਅਸੀਂ ਖੇਤਾਂ ਨੂੰ ਅੱਗ ਨਹੀਂ ਲਾਉਂਦੇ, ਪਰਾਲੀ ਨੂੰ ਕਦੇ ਵੀ। ਅਸੀਂ ਕੁਦਰਤ ਨਾਲ ਜੁੜੇ ਹੋਏ ਹਾਂ, ਕਿਉਂਕਿ ਇੱਕ ਪਾਸੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੇ ਹਾਂ ਔਰ ਗੁਰਬਾਣੀ ਦਾ ਸ਼ਬਦ ਪੜ੍ਹਦੇ ਕਿ ਬਲਿਹਾਰੀ ਕੁਦਰਤ ਬਸਿਆ ਤੇਰਾ ਅੰਤ ਨਾ ਜਾਈ ਲਖਿਆ।
ਜੀ।
ਤੇ ਅਸੀਂ ਕੁਦਰਤ ਤੋਂ ਬਲਿਹਾਰ ਤਾਂ ਤਾਂ ਹੀ ਜਾਈਏ ਜੇ ਅਸੀਂ ਕੁਝ ਚੰਗਾ ਕਰੀਏ। ਪਰ ਪੂਰਨ ਸਿੰਘ ਉਹਨਾਂ ਨੂੰ ਕਿਸੇ ਨੇ ਕਿਹਾ ਯਾਰ ਤੇਰੇ ਹੱਥ ਨਹੀਂ ਹੈ, ਤੂੰ ਮੰਗਣ ਤੁਰ ਪੈਣਾ। ਉਹ ਕਹਿੰਦਾ ਮੇਰੇ ਹੱਥ ਤਾਂ ਹੈ, ਪਰ ਮੇਰਾ ਪਰਿਵਾਰ ਬਹੁਤ ਵੱਡਾ ਹੈ, ਦੋ ਹੱਥਾਂ ਨਾਲ ਸਰਦਾ ਨਹੀਂ। ਅਸੀਂ ਉਸੇ ਸੋਚ ਨੂੰ ਲੈ ਕੇ ਅਸੀਂ ਮੰਗਣ ਤੁਰ ਗਏ।
ਇਹਨਾਂ ਨੇ ਆਈਫੋਨ ਨਹੀਂ ਲਿਆ, ਉਹ ਕਹਿੰਦੇ ਆਈਫੋਨ ਚੱਲ ਕੇ ਘਸ ਜਾਣਾ, ਇਹਨੇ ਕੁਛ ਨਹੀਂ ਦੇਣਾ, ਕਿ ਉਹ ਬੱਚੇ ਖੇਡਣਗੇ, ਖੇਡ ਕੇ ਕੁਛ ਬਣਨਗੇ ਤੇ ਸਾਨੂੰ ਅਸੀਸ ਦੇਣਗੇ।
ਉਹੀ 500 ਪਾਉਂਡ ਉਹਦੇ ਵਿੱਚ ਪਾਤਾ। ਮੈਂ ਆਈਫੋਨ ਤਾਂ ਹੁਣ ਨੂੰ ਕਹਦਾ ਕਬਾੜ ਬਣਿਆ ਹੋਣਾ। ਅੱਜ ਵੀ ਗੱਦੇ ਉੱਥੇ ਸਕੂਲ 'ਚ ਬੱਚੇ ਰੈਸਲਿੰਗ ਕਰਦੇ ਆ, ਬਿਲਕੁਲ ਚੰਗੀ ਹਾਲਤ 'ਚ, ਕਿਉਂਕਿ ਸਾਂਭੇ ਹੋਏ ਆ।
ਹਾਂਜੀ, ਅਸੀਂ ਉੱਥੋਂ ਹੀ ਪੈਸੇ ਉਹ ਭੇਜੇ ਸੀ ਕਿ ਜਲਦੀ ਤੋਂ ਜਲਦੀ ਤੁਸੀਂ ਲੈ ਲਓ, ਬੱਚਿਆਂ ਨੂੰ ਸ਼ੁਰੂ ਕਰਵਾਓ।
ਕਹਿੰਦੇ ਓਏ ਬੋਲਦਾ ਬਹੁਤ ਸੋਹਣਾ, ਕਿਤੇ ਪੱਗ ਬੰਨਣ ਲੱਗ ਪਵੇਂ। ਚਲੋ ਮੈਂ ਕੁਛ ਮਨ ਤੇ ਲਾਇਆ, ਇਹ ਕਹਿੰਦੀ ਵੀ ਜੇ ਪੱਗ ਬੰਨ੍ਹ ਲਵੇਂ ਮੈਂ ਸਭ ਕੁਝ ਛੱਡ ਦੂੰ। ਤੁਹਾਨੂੰ ਪਤਾ ਇਹਨਾਂ ਦੀ ਇੱਕ ਖਾਸੀਅਤ ਆ, ਇਹ ਕੱਪੜੇ ਠੀਕ ਪਾਉਂਦੇ ਆ, ਕਦੇ ਮੇਕਅਪ ਨਹੀਂ ਕਰਦੇ, ਕਦੇ ਵੀ ਨਹੀਂ।
ਹਾਂ, ਬਿਲਕੁਲ
ਹਾਂਜੀ,
ਆਹ ਦੇਖੋ, ਨਾ ਕਦੇ ਕੰਨਾਂ ਵਿੱਚ ਪਾਉਣਾ, ਨਾ ਕਦੇ ਉਂਗਲਾਂ 'ਚ ਪਾਉਣਾ, ਨਾ ਕਦੇ ਆਹ ਕੀ ਉਹ ਜਿਹੜਾ ਮੈਨੂੰ ਤਾਂ ਹੁਣ ਨਾਮ ਹੀ ਨਹੀਂ ਲੈਣੇ ਆਉਂਦੇ, ਕੀ ਹੁੰਦਾ ਯਾਰ ਉਹ ਆ ਜੋ ਮੂੰਹ ਮੂੰਹ ਤੇ ਬਣਾਉਂਦੇ ਆ ਨਾ, ਲਿਪ ਦੇ ਲੁੱਪ ਦਿੰਦੇ ਆ ਸਾਦਾ ਜੀਵਨ, ਕਿਉਂਕਿ ਤੁਸੀਂ ਸਪੈਸ਼ਲ ਹੁੰਦੇ ਆ ਨਾ।
ਪਸ਼ੂ ਕੀ ਕਰਦਾ? ਆਪਣੇ ਲਈ ਜਿੰਦਾ ਹੈ ਨਾ।
ਬਿਲਕੁਲ।
ਤੇ ਯਾਰ ਆਪਾਂ ਇਨਸਾਨ ਆ, ਆਪਾਂ ਦੂਜੇ ਲਈ ਕਰੀਏ। ਤੁਸੀਂ ਗੁਰੂ, ਹਾਂ ਦੇਖੋ, ਸ਼ਹੀਦੀ ਦਿਨ ਚੱਲਦੇ ਆ, ਤੇ ਉਹਦੇ ਵਿੱਚ ਤੁਸੀਂ ਕਦੇ ਯਾਦ ਕਰਕੇ ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਕਿਹੜੀ ਕਮੀ ਸੀ ਦੁਨੀਆ ਦੀ? ਪੈਸਾ, ਧਨ, ਦੌਲਤ ਸਭ ਕੁਝ ਸੀ, ਪਰ ਉਹਨਾਂ ਨੇ ਲੋਕਾਂ ਲਈ ਆਪਣੇ ਪਰਿਵਾਰ ਵੀ ਵਾਰ ਦਿੱਤਾ। ਬੈਂਕ ਬੈਲੈਂਸ ਨੇ ਖੁਸ਼ੀ ਨਹੀਂ ਦੇਣੀ, ਖੁਸ਼ੀ ਦੇਣੀ ਆ ਤੁਹਾਨੂੰ ਪਿਆਰ ਵੰਡਣ ਨਾਲ, ਪਿਆਰ ਲੈਣ ਨਾਲ। ਕੁਛ ਲੈ, ਕੁਛ ਦੇਈਏ ਯਾਰ, ਲੈਂਦੇ ਸਾਰੇ ਹੀ ਆ। ਕਿਹੜਾ ਮੈਨੂੰ ਦੱਸ ਭਰਾ ਬੰਦਾ ਜਿਹੜਾ ਨਹੀਂ ਲੈਂਦਾ? ਮੰਗੀ ਜਾਂਦੇ ਨਾ।
ਮੰਗਦੇ ਆ, ਮੰਗਦੇ।
ਗੁਰਬਾਣੀ 'ਚ ਲਿਖਿਆ, ਕਹਿੰਦੇ ਦੇਦਾ ਦੇ ਲੈਦਾ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਅਸੀਂ ਤਾਂ ਜੁਗਾਂ ਤੋਂ ਖਾ ਰਹੇ ਹਾਂ, ਅਸੀਂ ਤਾਂ ਮੰਗਦੇ ਹੀ ਆ ਨਾ। ਹੁਣ ਸਾਡੀ ਦੇਣ ਦੀ ਵਾਰੀ ਹੈ, ਕਿਉਂਕਿ ਦੁਨੀਆ ਵਿੱਚ ਇਨਸਾਨ ਇੱਕ ਇਹੋ ਜਿਹਾ ਜਿਹੜਾ ਦੂਜਿਆਂ ਲਈ ਕਰ ਸਕਦਾ।
ਫਰਵਰੀ 'ਚ ਹੋਣੇ।
ਗੁਰਬਾਣੀ ਕਹਿੰਦੀ ਗੁਰਮੁਖ ਕਦੇ ਬੁੱਢੇ ਨਹੀਂ, ਅਸੀਂ ਕਦੇ ਬੁੱਢੇ ਨਹੀਂ ਜਾਵਾਂਗੇ। ਅਸੀਂ ਤਾਂ 100 ਸਾਲ ਦੇ ਵੀ ਜੇ ਜੀਂਦੇ ਹੋਏ, ਏਦਾਂ ਹੀ ਮਲੰਗ ਹੋ ਕੇ ਜੀਵਾਂਗੇ। ਉਹ ਕਿਤੇ ਨਾ ਕਿਤੇ ਆਨੰਦ ਆਉਂਦਾ ਨਾ। ਦੇਖੋ, punjab ਦੀ ਨਲਾਇਕ ਲੀਡਰਸ਼ਿਪ ਨੇ ਬੇੜਾ ਗਰਕ ਕਰਤਾ। ਮੈਂ ਕਿਸੇ ਦੇ ਖਿਲਾਫ ਨਹੀਂ ਹੈ, ਪਰ ਸੱਚ ਇਹ ਆ, ਸਟੇਟ ਵਿੱਚ ਦੱਸੋ ਕਿਹੜੀ ਚੀਜ਼ ਦੀ ਘਾਟ ਹੈ? ਸਟੇਟ ਨੂੰ ਸਿਸਟਮ ਦੇ ਨਾਲ ਚਲਾਇਆ ਹੀ ਨਹੀਂ ਜਾ ਰਿਹਾ ਬੱਚਿਆਂ ਨੂੰ। ਔਰ ਮੈਂ ਬਦਨਸੀਬੀ ਸਮਝਦਾ punjab ਦੀ ਕਿ ਜਿਹੜੀ ਰਾਜਕਰਤਾ ਜਮਾਤ ਸੀ ਨਾ ਸਾਡੇ ਲੋਕ, ਅੱਜ ਉਹ ਕੀ ਲੇਬਰ ਕਲਾਸ ਬਣ ਗਏ। ਕੈਨੇਡਾ ਜਾ ਕੇ ਕੀ ਹੁੰਦਾ?
ਜੀ।
ਲੇਬਰ ਕਲਾਸ ਬਣਦਾ, ਉਸ ਤੋਂ ਬਾਅਦ ਕੁਝ ਨਹੀਂ ਬਣਦਾ। ਅਸੀਂ ਉਹਦੇ ਵਿੱਚ, ਔਰ ਮੈਂ ਇੱਕ ਹੋਰ ਵੀ ਗੱਲ ਦੱਸ ਦਿਆਂ, ਅਸੀਂ ਕੀਟਨਾਸ਼ਕ ਦਵਾਈਆਂ ਨਹੀਂ ਵਰਤਦੇ ਆਪਣੇ ਖੇਤਾਂ ਵਿੱਚ।
ਓਕੇ।
ਨੋ, ਬਿਲਕੁਲ, ਕਿਉਂਕਿ ਸਿਹਤ ਹੈ ਤਾਂ ਸਭ ਕੁਝ ਹੈ। ਜੇ ਸਿਹਤ ਹੀ ਨਹੀਂ ਹੈ, ਤੁਹਾਡਾ ਪੈਸਾ ਕੀ ਕਰੂ? ਮੈਂ ਜੇ ਹਿਸਟਰੀ 'ਚ ਜਾਵਾਂ ਨਾ, ਸੰਨ 84 ਚ ਪਹਿਲੀ ਵਾਰੀ punjab ਦੇ ਉੱਤੇ 10 ਕੁ ਕਰੋੜ ਕਰਜ਼ਾ ਜਿਹੜਾ ਬਜਟ ਦੇ ਵਿੱਚ ਸ਼ੋਅ ਹੋਇਆ ਸੀ। ਅੱਜ ਆਪਾਂ 3.5 ਲੱਖ ਕਰੋੜ ਤੇ ਪਹੁੰਚਾਤਾ। ਕਿਤੇ ਨਾ ਕਿਤੇ ਇਹ ਚੀਜ਼ਾਂ ਨੁਕਸਾਨ ਕਰਦੀਆਂ ਨਾ। ਅਸੀਂ ਉਦੋਂ ਉਲਟ ਚੱਲਦੇ ਹਾਂ। ਅਸੀਂ ਕਹਿੰਦੇ ਯਾਰ ਠੀਕ ਕਰ ਲਓ ਆਪਣੇ ਆਪਣੇ ਆਪ ਘਰ ਨੂੰ। ਮੈਂ ਵਿਦੇਸ਼ਾਂ 'ਚ ਵੀ ਗਿਆ, ਉੱਥੇ ਜਾ ਕੇ ਦੇਖਿਆ, ਤੁਸੀਂ ਦੂਜੇ ਦੇ ਘਰ 'ਚ ਵੀ ਰਹਿੰਦੇ ਹੋ ਨਾ, ਕਿਤੇ ਖੜਕਾ ਨਾ ਜ਼ਿਆਦਾ ਹੋ ਜਾਏ, ਕਿਤੇ ਉੱਚੀ ਨਾ ਬੋਲ ਲਈਏ। ਯਾਰ ਆਜ਼ਾਦੀ ਥੋੜ੍ਹਾ ਆ, ਆਜ਼ਾਦੀ ਤਾਂ ਤੁਹਾਡੇ ਘਰ 'ਚ ਜਾਂ ਖੁੱਲੀ ਹੋਵੇ, ਆਨੰਦ ਆਉਂਦਾ ਨਾ। ਅਸੀਂ ਖੇਤਾਂ 'ਚ ਰਹਿੰਦੇ ਹਾਂ, ਬੜਾ ਆਨੰਦ ਹੈ ਉੱਥੇ। ਤੁਸੀਂ 142 ਕਰੋੜ ਦੇ ਦੇਸ਼ 'ਚ ਰਹਿੰਦੇ ਹੋ ਔਰ ਤੁਹਾਡੇ ਇਕੱਲੇ punjab ਦੀ ਮੇਰਾ ਖਿਆਲ ਹੈ 2.75 ਕਰੋੜ ਹੈ। ਤੁਸੀਂ ਇੱਥੇ ਜਿਹੜਾ ਮਰਜ਼ੀ ਕਾਰੋਬਾਰ ਖੋਲ੍ਹ ਲਓ, ਟਰਾਈ ਤਾਂ ਕਰੀਏ ਆਪਾਂ। ਅਸੀਂ ਕਰਨਾ ਹੀ ਨਹੀਂ ਚਾਹੁੰਦੇ। ਮੈਂ ਹੈਰਾਨ ਹਾਂ, ਮੈਂ ਇੱਕ ਵਾਰੀ ਉੱਥੇ ਗਿਆ ਇੰਗਲੈਂਡ ਦੇ ਵਿੱਚ, ਮੈਂ ਇੱਕ ਪੈਲਸ ਦੇ ਵਿੱਚ ਦੇਖਿਆ ਕਿ ਸਾਡੀਆਂ ਕੁੜੀਆਂ ਉੱਥੇ ਵੇਟਰ ਦਾ ਕੰਮ ਕਰਦੀਆਂ ਸੀ।
ਜੀ।
ਤੇ ਮੈਂ ਉਹਨਾਂ ਨੂੰ ਪਛਾਣ ਲਿਆ ਫੇਸ ਦੇਖ ਕੇ। ਮੈਂ ਕਿਹਾ ਯਾਰ ਤੁਸੀਂ ਪੰਜਾਬਣਾਂ, ਪਹਿਲਾਂ ਤਾਂ ਅੰਗਰੇਜ਼ੀ ਬੋਲਣ ਤੇ ਮੈਨੂੰ ਜਿੰਨੀ ਕੁ ਆਉਂਦੀ ਸੀ ਲੱਤ ਬਾਂਹ ਮੈਂ ਵੀ ਫੜ ਲਈ ਉਹਦੀ, ਤੇ ਬਾਅਦ ਚੋਂ ਪੰਜਾਬੀ ਤੇ ਉਤਰ ਆਈਆਂ।
ਨਹੀਂ, ਇੱਥੇ ਇੱਕ ਹੋਰ
ਕਹਿੰਦੀਆਂ ਬਾਜੀ ਮੇਰੀ ਮਜਬੂਰੀ ਆ। ਇਹ ਦੇਖੋ ਕਿ ਉਹ ਬੰਦਾ ਤੁਹਾਡੇ ਬੱਚੇ ਲਈ ਫਿੱਟ ਹੈਗਾ, ਉਹ ਕਮਾ ਲਏਗਾ ਜੇ ਉਹ ਲਾਇਕ ਆ। ਤੇ ਜੇ ਉਹ ਨਲਾਇਕ ਹੈ, ਤੁਸੀਂ ਕਿ ਕਰੋੜਪਤੀ ਨੂੰ ਵੀ ਵਿਆਹ ਦਿਓ, ਉਹ ਵੀ ਸਭ ਕੁਝ ਵੇਚ ਦੂ। ਮੈਨੂੰ ਕਿਤੇ ਕਿਤੇ ਇਹ ਰਿਸ਼ਤੇ ਟੁੱਟਣ ਦਾ ਕਾਰਨ ਹੈ ਕਿ ਜਿਹੜਾ ਰਿਸ਼ਤਾ ਅੱਜ ਦੇਖੋ ਸਾਡੇ ਵਿੱਚ ਕੀ ਕਹਿੰਦਾ, ਮੇਰਾ ਦਿਲ ਫਲਾਣੇ ਤੇ ਆ ਗਿਆ। ਦਿਲ ਕਦੇ ਕਿਸੇ ਤੇ ਨਹੀਂ ਆਉਂਦਾ, ਗੱਲ ਯਾਦ ਰੱਖਿਓ।
ਜੀ।
ਇਹ ਸਿਰਫ ਇੱਕ ਗੱਲ ਬਣਾਈ ਹੋਈ ਹੈ। ਜਦੋਂ ਤੁਹਾਡਾ ਦਿਮਾਗ ਕਿਸੇ ਤੇ ਆਊਗਾ ਨਾ, ਫਿਰ ਸਹੀ ਫੈਸਲਾ ਲਓਗੇ।
ਜੀ।
ਆਈਲੈਟਸ ਕਰ ਲਾ ਬਈ, ਇਹ ਕਿਹੜੀ ਡਿਗਰੀ ਹੈ, ਮੈਨੂੰ ਤਾਂ ਅੱਜ ਤੱਕ ਸਮਝ ਨਹੀਂ ਲੱਗੀ। ਅਸੀਂ ਦੋਨੇ ਵਿਦੇਸ਼ ਗਏ ਹਾਂ, ਅਸੀਂ ਰਹਿ ਸਕਦੇ ਸੀ, ਲੋਕੀ ਲੁੱਕ ਕੇ ਰਹਿੰਦੇ ਨਹੀਂ। ਮੇਰਾ ਮਨ ਹੀ ਨਹੀਂ ਮੰਨਿਆ। ਮੈਂ ਆਪਣੀ ਬੇਟੀ ਦੇ ਅੱਜ ਵੀ ਬ੍ਰੇਨ 'ਚ ਇਹ ਗੱਲ ਫਿੱਟ ਕਰਤੀ, ਪੁੱਤ ਇੱਥੇ ਦੇ ਹਿਸਾਬ ਨਾਲ ਸੋਚ ਤੈਂ ਕੀ ਕਰਨਾ।
ਜੀ।
ਅਸੀਂ ਨਹੀਂ ਜਾਣਾ। ਉੱਦਾਂ ਘੁੰਮਣ, ਮੈਂ ਕਹਿੰਦਾ 20 ਵਾਰੀ ਚਲੇ ਜਾਓ, ਮੈਂ ਨਹੀਂ ਕਹਿੰਦਾ ਕਿ ਦੁਨੀਆ ਮਾੜੀ ਨਹੀਂ ਹੋ ਸਕਦੀ, ਜੋ ਪ੍ਰਮਾਤਮਾ ਨੇ ਬਣਾਇਆ ਚੰਗਾ, ਪਰ ਆਪਣਾ ਘਰ ਛੱਡ ਕੇ ਭੱਜ ਜਾਣਾ ਕਿਹੜੀ ਅਕਲਮੰਦੀ ਆ? ਮੈਨੂੰ ਇੰਨਾ ਕੁ ਦੱਸ ਦਿਓ।
ਸਰ, ਕੀ ਨਾਮ ਹੈ ਤੁਹਾਡਾ?
ਹਰਭੁਪਿੰਦਰਜੀਤ ਸਿੰਘ ਸਮਰਾ।
ਓਕੇ, ਕੀ ਕਰਦੇ ਹੋ ਤੁਸੀਂ?
ਇਸ ਟਾਈਮ ਤਾਂ ਗੱਲਾਂ ਕਰਦਾ ਤੁਹਾਡੇ ਨਾਲ।
ਓਕੇ। ਮੈਮ, ਤੁਹਾਡਾ ਕੀ ਨਾਮ ਹੈ?
ਪ੍ਰਭਪ੍ਰੀਤ ਕੌਰ ਸਮਰਾ।
ਓਕੇ, ਤੁਸੀਂ ਕੀ ਕਰਦੇ ਹੋ?
ਮੈਂ ਵੀ ਇਸ ਟਾਈਮ ਤੇ ਗੱਲਾਂ ਕਰਦੀ ਹਾਂ, ਉੱਦਾਂ ਮੈਂ ਆਪਣੇ ਪਿੰਡ ਸਮਰਾਏ ਤੋਂ ਮੈਂਬਰ ਪੰਚਾਇਤ ਹਾਂ, ਵਾਰਡ ਨੰਬਰ 7।
ਜੀ।
ਹਾਂਜੀ।
ਹਸਬੈਂਡ ਵਾਈਫ ਦੋਨੋਂ ਤੁਸੀਂ ਰਾਜਨੀਤੀ 'ਚ ਹੋ ਨਾ?
ਹਾਂਜੀ।
ਤੇ ਜ਼ਿੰਦਗੀ ਦੱਸੋ ਕਿੱਦਾਂ ਦੀ ਚੱਲ ਰਹੀ ਹੈ?
ਬਹੁਤ ਚੰਗੀ ਚੱਲਦੀ ਹੈ।
ਬਹੁਤ ਚੰਗੀ।
ਦੇਖੋ, ਰਾਜਨੀਤੀ ਦਾ ਪਹਿਲਾ ਅਰਥ ਇਹ ਹੁੰਦਾ ਕਿ ਤੂੰ ਤੂੰ ਮੈਂ ਮੈਂ ਵੀ ਹੋਣੀ ਹੈ, ਹੈਨਾ ਘਰਾਂ ਦੇ।
ਹੁੰਦੀ ਹੈ?
ਹਾਂ।
ਹੋ ਜਾਂਦੀ ਆ।
ਉਹ ਹੁੰਦੀ ਏਦਾਂ ਨਾ, ਇਹਨੇ ਕਹਿਣਾ ਆਪਾਂ ਮਾੜਾ ਜਿਹਾ ਰਿਸ਼ਤੇਦਾਰਾਂ ਜਾਣਾ, ਮੈਂ ਤੂੰ ਤਿਆਰ ਹੋ, ਮੈਂ ਆਇਆ। ਉਹ ਕਈ ਰਾਤ ਦੇ 12 ਵੀ ਵੱਜ ਜਾਂਦੇ, ਫਿਰ ਆਉਂਦਿਆਂ ਆਉਂਦਿਆਂ ਫਿਰ ਉਹ ਮਾੜਾ ਮੋਟਾ ਖਿੱਚੋਤਾਣ ਹੁੰਦੀ ਹੈ। ਉਦੋਂ ਬਾਅਦ ਸਮਝ ਜਾਈਦਾ। ਅਸਲ ਵਿੱਚ ਅਸਲੀ ਖਿੱਚੋਤਾਣ ਹੈ ਨਾ ਪਹਿਲਾਂ ਜ਼ਿਆਦਾ ਹੁੰਦੀ ਸੀ, ਹੁਣ ਘਟ ਗਈ। ਉਹਦਾ ਕਾਰਨ ਪਤਾ ਕੀ ਹੈ? ਮੈਂ ਇਹਨਾਂ ਨੂੰ ਇਲੈਕਸ਼ਨ ਲੜਾਤੀ ਸੀ, ਆਪ ਬਿਜ਼ੀ ਹੋ ਗਏ, ਹੁਣ ਲੋਕੀ ਲੋਕਾਂ ਦੇ ਕੰਮ ਕੁਮ ਕਰੀ ਜਾਂਦੇ, ਮੈਂ ਵੀ ਬਿਜ਼ੀ ਹੋ ਗਿਆ, ਸੌਖੀ ਹੋ ਗਈ ਜ਼ਿੰਦਗੀ।
ਹਾਂਜੀ।
ਹਾਂਜੀ, ਹੁਣ ਸਮਝ ਲੱਗੀ ਕਿ ਜੇ ਲੋਕਾਂ ਲਈ ਜੀਣਾ, ਆਪਣੇ ਆਪ ਲਈ ਟਾਈਮ ਘੱਟ ਕਰਨਾ ਪੈਣਾ।
ਅੱਛਾ, ਘਰ ਦੀ ਰਾਜਨੀਤੀ ਦੇ ਵਿੱਚ ਕੌਣ ਜਿੱਤਦਾ ਤੁਹਾਡੇ ਦੋਨਾਂ ਚੋਂ?
ਇਹੀ ਜਿੱਤ ਜਾਂਦੇ ਆ ਹਰ ਵਾਰੀ।
ਨਹੀਂ ਨਹੀਂ।
ਚੁੱਪ ਕਰ ਜਾਂਦੇ ਹੋ?
ਨਹੀਂ, ਮੈਂ ਸੱਚੀ ਗੱਲ ਦੱਸਾਂ, ਰਾਜਨੀਤੀ ਜਿੱਤਣ ਲਈ ਨਹੀਂ ਹੁੰਦੀ, ਕੁਝ ਬਦਲਣ ਲਈ ਹੁੰਦੀ ਹੈ, ਚਾਹੇ ਪਰਿਵਾਰ ਹੋਵੇ ਤੇ ਚਾਹੇ ਸਮਾਜ ਹੋਵੇ।
ਜੀ।
ਮੈਨੂੰ ਲੱਗਦਾ ਕਈ ਲੋਕਾਂ ਨੇ ਨਾ ਇਹਨੂੰ ਬੜਾ ਗਲਤ ਜਿਹਾ ਬਣਾਤਾ ਕਿ ਰਾਜਨੀਤੀ ਬੜੀ ਗੰਦੀ ਹੈ। ਗੰਦੀ ਨਹੀਂ ਹੈ, ਕਿਉਂਕਿ ਜਿੱਥੇ ਛੇਵੇਂ ਪਾਤਸ਼ਾਹ ਨੇ ਸਾਨੂੰ ਐਜ਼ ਏ ਗਿਫਟ ਦਿੱਤੀ ਹੋਵੇ, ਉਹ ਕਿਵੇਂ ਮਾੜੀ ਹੋ ਸਕਦੀ ਹੈ?
ਬਿਲਕੁਲ।
ਇਹ ਵੱਖਰੀ ਗੱਲ ਹੈ ਕਿ ਉਹ ਕਿਸੇ ਚੀਜ਼ ਨੂੰ ਤੁਸੀਂ ਹੈਂਡਲ ਕਿਵੇਂ ਕਰਦੇ ਹੋ, ਹੈਨਾ? ਬਸ ਹੈਂਡਲ ਕਰਨ ਦਾ ਤਰੀਕਾ, ਜਿਹਨੂੰ ਆ ਗਿਆ ਉਹ ਹੀਰੋ, ਇੰਨਾ ਕੁ ਫਰਕ ਹੈ।
ਤੇ ਤੁਸੀਂ ਇੱਕ ਲੀਗ ਸ਼ੁਰੂ ਕਰ ਰਹੇ ਹੋ, ਉਸ ਬਾਰੇ ਵੀ ਦੱਸੋ ਕਿ ਕੀ ਹੈ ਤੇ ਇਹਦੇ ਕੀ ਬੈਨੀਫਿਟ ਹੋ ਸਕਦੇ ਨੇ?
ਦੱਸੋ ਜੀ ਹਾਕੀ ਬਾਰੇ ਪਹਿਲਾਂ ਤੁਸੀਂ ਦੱਸੋ, ਕਿਉਂਕਿ ਇਹਨੂੰ ਹਾਕੀ ਨਾਲ ਪਿਆਰ ਹੋ ਗਿਆ।
ਹਾਂ, ਤੁਸੀਂ ਦੋਵੇਂ
ਹਾਕੀ ਐਕਚੁਅਲੀ ਹਾਕੀ ਵਾਲੇ ਨਾਲ ਹੋਇਆ ਸੀ, ਮੁੜ ਕੇ ਹਾਕੀ ਨਾਲ ਵੀ ਹੋ ਗਿਆ।
ਮੇਰੀ ਇਹ ਬੇਸਿਕ ਗੇਮ ਤਾਂ ਨਹੀਂ ਸੀਗੀ ਹਾਕੀ, ਪਰ ਜਦੋਂ ਮੈਂ ਵਿਆਹ ਕੇ ਆਈ, ਸੰਨ 2010 ਦੇ ਵਿੱਚ ਸਾਡਾ ਵਿਆਹ ਹੋਇਆ, ਇਹਨਾਂ ਨੇ ਮੇਰੇ ਨਾਲ ਇੱਕ ਗੱਲ ਸ਼ੇਅਰ ਕੀਤੀ ਕਿ ਮੇਰਾ ਇੱਕ ਸੁਪਨਾ ਆ ਕਿ ਆਪਾਂ ਛੋਟੇ ਛੋਟੇ ਬੱਚਿਆਂ ਲਈ ਕੁਝ ਕਰੀਏ, ਕਿਉਂਕਿ ਵੱਡੇ ਬੱਚੇ ਤੇ ਆਪਣੇ ਆਪ ਵੀ ਕਰ ਸਕਦੇ ਕਿਉਂਕਿ ਉਹ ਬਣ ਚੁੱਕੇ ਹੁੰਦੇ ਆ। ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਆਪਾਂ ਬਣਾਉਂਦੇ ਆ, ਪਨੀਰੀ ਕਹਿ ਲਈਏ, ਜਿਵੇਂ ਕਿ ਪਨੀਰੀ ਨੂੰ ਪਾਣੀ ਦੇ ਦੇ ਆਪਾਂ ਪਾਲਦੇ ਆ ਨਾ, ਐਵੇਂ ਹੀ ਛੋਟੇ ਬੱਚੇ ਆ। ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਮੈਂ ਇੱਕ ਹਾਕੀ ਲੀਗ ਸ਼ੁਰੂ ਕਰਨਾ ਚਾਹੁੰਦਾ। ਮੈਂ ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਜ਼ਰੂਰ ਕਰਾਂਗੇ, ਪਰ ਇਹ ਕਹਿੰਦੇ ਸਾਡੇ ਕੋਲ ਪੈਸੇ ਥੋੜੇ ਆ। ਮੈਂ ਇਹਨਾਂ ਨੂੰ ਕਿਹਾ ਕੋਈ ਗੱਲ ਨਹੀਂ, ਪੈਸੇ ਵੀ ਹੋ ਜਾਣਗੇ। ਇਹਨਾਂ ਨੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਗੱਲ ਕੀਤੀ। ਸਾਡਾ ਜਦੋਂ ਵਿਆਹ ਹੋਇਆ ਸੀਗਾ, ਉਹਦੇ ਸਗਨ ਦੇ ਪੈਸੇ ਬਣੇ ਸੀ, ਜਿਹਨੂੰ ਕਿ ਆਪਾਂ ਸਲਾਮੀਆਂ ਕਹਿ ਦਿੰਦੇ ਆ। ਸਗਨ ਦੇ ਪੈਸੇ ਬਣੇ ਸੀ ਸਾਡੇ ਕੋਲ 18,500 ਰੁਪਇਆ।
ਨਹੀਂ, 67,000।
ਨਹੀਂ,
ਚੇਤਾ ਭੁੱਲ ਗਏ। ਤੇਰਾ ਸਾਰਾ ਪਾ ਕੇ 67,000 ਸੀ।
ਉਹੀ ਮੈਂ ਦੱਸਣ ਲੱਗੀ ਨਾ, 18,500 ਮੇਰੇ ਕੋਲ ਪਿਆ ਸੀ। ਫਿਰ ਮੇਰੇ ਜਿਹੜੇ ਪੇਕੇ ਪਰਿਵਾਰ ਤੇ ਜਿਹੜਾ ਮੇਰਾ ਸਗਨ ਬਣਿਆ ਪਿਆ ਸੀ, ਫਿਰ ਆਪਾਂ ਗਏ ਉੱਥੇ ਮੰਮੀ ਹੁਣਾਂ ਕੋਲ, ਉਹ ਵੀ ਲਿਆਂਦਾ ਤੇ ਲਿਆ ਕੇ ਵਿੱਚ ਪਾ ਕੇ ਕਲੈਕਸ਼ਨ ਜਿੰਨੀ ਵੀ ਸੀ ਇਕੱਠੀ ਕਰਕੇ ਤੇ ਅਸੀਂ ਉਹ ਲੀਗ ਸ਼ੁਰੂ ਕੀਤੀ ਤੇ ਬਾਕੀ ਲੋਕਾਂ ਦੇ ਸਹਿਯੋਗ ਦੇ ਨਾਲ ਸਾਡਾ ਇਹ ਕੰਮ ਨੇਪਰੇ ਚੜਿਆ ਤੇ ਉਦੋਂ ਤੋਂ ਹੀ ਅਸੀਂ ਦੇਖ ਲਓ ਇਹ ਹਾਂਜੀ।
67,000 ਸੀ ਮੇਰਾ ਖਿਆਲ ਹੈ ਨਾ ਲਗਭਗ। ਨੌਵਾਂ ਸਾਲ ਹੋ ਗਿਆ ਇਸ ਨੂੰ। ਨੌਵਾਂ ਸਾਲ ਹੋ ਗਿਆ।
ਉਦੋਂ ਤੋਂ ਹੀ ਅਸੀਂ ਇਹ ਲੀਗ ਨੂੰ ਚਲਾਉਂਦੇ ਆ ਤੇ ਮਹਾਰਾਜ ਕਿਰਪਾ ਕਰੇ ਗਾਂਹ ਤੋਂ ਗਾਂਹ ਇਹ ਵਧੂਗੀ ਬਹੁਤ। ਇਹ ਇਹਨਾਂ ਦਾ ਡ੍ਰੀਮ ਸੀ, ਮੈਂ ਇਹਨਾਂ ਦਾ ਡ੍ਰੀਮ ਆਪਣਾ ਡ੍ਰੀਮ ਬਣਾ ਲਿਆ।
ਔਰ ਵੱਡੀ ਗੱਲ ਆ, ਅਸਲ ਵਿੱਚ ਵੱਡੀ ਗੱਲ ਪਤਾ ਕੀ ਉਹਦੇ ਵਿੱਚ ਜਦੋਂ ਅਸੀਂ ਨਾ ਉਹ ਜਿਹੜਾ 67,000 ਰੁਪਈਆ ਸੀ, ਮੈਨੂੰ ਯਾਦ ਹੈ ਕਿਉਂਕਿ ਕੁਛ ਇਹਦਾ ਸ਼ਗਨ ਸੀ, ਕੁਛ ਮੇਰਾ ਸੀ ਬਣਿਆ, ਉਹ ਸਾਰਾ ਕਿ ਜੋ ਢੇਰੀ ਲਾਈ 67,000 ਬਣ ਗਿਆ, ਬਾਕੀ ਸਾਡੇ ਕੁਛ ਹੈਲਪ ਹੋ ਗਈ। ਉਹ ਐਸਾ ਚੱਲਿਆ, ਉਹ ਅੱਜ ਤੱਕ ਉਹ 67,000 ਹਰਾ ਹੀ ਹੈ। ਔਰ ਮੈਂ ਹੈਰਾਨੀ ਦੀ ਗੱਲ ਦੱਸਾਂ, ਉਸ 67,000 ਨੇ ਉਹ ਸਾਨੂੰ ਉਹ ਇੱਕ ਇਹੋ ਜਿਹੇ ਮੌਕੇ ਦਿੱਤੇ, ਵੱਡੇ ਵੱਡੇ ਪੱਤਰਕਾਰ ਸਾਡੀ interview ਕਰਨ ਆਏ ਇਹਦੇ ਲਈ, ਕਹਿੰਦੇ ਯਾਰ ਤੁਸੀਂ ਕਿਵੇਂ ਚਲਾ ਲਈ? ਮੈਂ ਕਿਹਾ ਇੱਕ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਬਣਾਈ ਸੀ, ਉਹਦਾ ਨਾਂ ਰੱਖਿਆ ਪੇਂਡੂ ਹਾਕੀ ਲੀਗ। ਤੇ ਅੱਜ ਬੜੀ ਕਾਮਯਾਬ ਚੱਲ ਰਹੀ ਔਰ ਬੱਚੇ ਬੜੇ ਜਦੋਂ ਕਿਤੇ ਕੁਝ ਬਣਦੇ ਆ, ਕੋਈ ਆ ਕੇ ਗੋਡੀ ਹੱਥ ਲਾਉਂਦਾ, ਉਹ ਬੜਾ ਮਨ ਨੂੰ ਖੁਸ਼ੀ ਹੁੰਦੀ ਯਾਰ ਕੁਝ ਕੀਤਾ। ਹਾਂਜੀ।
ਤੇ ਜਿਵੇਂ ਤੁਸੀਂ ਦੱਸਿਆ ਕਿ ਵਿਆਹ ਦਾ ਜਿਹੜਾ ਸ਼ਗਨ ਇਕੱਠਾ ਹੋਇਆ ਸੀ, ਆਪਾਂ ਉਹਦੇ ਨਾਲ ਹੀ ਸ਼ੁਰੂਆਤ ਕੀਤੀ। ਤੁਹਾਨੂੰ ਨਹੀਂ ਲੱਗਿਆ ਕਿ ਉਸ ਟਾਈਮ ਤੇ ਕਿ ਸਾਡੇ ਵਿਆਹ 'ਚ ਲੋਕ ਸਾਨੂੰ ਦੁਆਵਾਂ ਦੇ ਕੇ ਗਏ, ਸ਼ਗਨ ਦੇ ਕੇ ਗਏ ਨਾ, ਅਸੀਂ ਕੁਝ ਹੋਰ ਚੀਜ਼ ਲੈ ਗਏ ਜਿਹੜੀ ਸਾਡੀ ਜ਼ਿੰਦਗੀ ਭਰ ਸਾਡੇ ਕੋਲ ਰਹੇ?
ਨਹੀਂ, ਮੈਂ ਇਹ ਵੀ ਦੱਸਣਾ ਚਾਹੁੰਦੀ, ਅਸੀਂ ਉਹ ਦੁਆਵਾਂ ਇੱਕ ਚੰਗੇ ਕੰਮ ਲਈ ਲਾਈਆਂ। ਅਸੀਂ ਉਹਦੇ ਲਈ ਜੂਆ ਨਹੀਂ ਖੇਡਿਆ, ਸ਼ਰਾਬ ਨਹੀਂ ਪੀਤੀ, ਬਲਕਿ ਇੱਕ ਚੰਗੇ ਗੁਣ ਲਈ ਲਾਇਆ, ਕਿਉਂਕਿ ਚੰਗੀ ਚੀਜ਼ ਲਈ ਚੰਗਾ ਪੈਸਾ ਲੱਗਣਾ ਬਹੁਤ ਜ਼ਰੂਰੀ ਆ। ਉਹ ਦੁਆਵਾਂ ਦਾ ਪੈਸਾ ਦੁਆਵਾਂ 'ਚ ਹੀ ਚਲਾ ਗਿਆ।
ਦੇਖੋ ਮੇਰੀ ਗੱਲ।
ਬੱਚੇ ਕਿੰਨੀਆਂ ਦੁਆਵਾਂ ਦਿੰਦੇ ਆ ਇਸ ਟਾਈਮ ਸਾਨੂੰ, ਉਹ ਸਾਨੂੰ ਹੀ ਪਤਾ।
ਜੇ ਉਹੀ ਪੈਸੇ ਅਸੀਂ ਨਿੱਜੀ ਕੰਮ ਲਈ ਖਰਚ ਲੈਂਦੇ, ਕੱਪੜੇ ਲੈ ਲੈਂਦੇ, ਹੁਣ ਪੁਰਾਣੇ ਹੋ ਜਾਣੇ ਸੀ।
ਬਿਲਕੁਲ।
ਤੇ ਉਹ ਅੱਜ ਨਵੇਂ ਹੀ ਆ, ਕਿਉਂਕਿ ਉਹਦੇ ਨਾਲ ਪੈਸਾ ਜੁੜਨ ਲੱਗ ਗਿਆ। ਔਰ ਮੈਂ ਦੱਸਾਂ, ਕੈਪੀਟਲ ਸਮਾਲ ਫਾਈਨੈਂਸ ਬੈਂਕ ਸਾਡੇ ਨਾਲ ਪੱਕੀ ਜੁੜੀ ਹੋਈ ਹੈ, ਜਿਹੜੀ ਕਿ ਹਰ ਸਾਲ ਸਾਨੂੰ ਕਾਫੀ ਮੋਟੀ ਰਕਮ ਸਪੋਰਟ ਕਰਦੀ ਹੈ। ਔਰ ਹੋਰ ਵੀ 16 ਸਪਾਂਸਰ ਸਾਡੇ ਕੋਲ ਆ ਗਏ। ਕਿਤੇ ਨਾ ਕਿਤੇ ਜਦੋਂ ਜਾਗ ਦੇਖੋ, ਕਹਿੰਦੇ ਬੁੱਲ੍ਹਿਆ ਜਾਗ ਬਿਨਾਂ ਦੁੱਧ ਨਹੀਂ ਜੰਮਦਾ, ਚਾਹੇ ਲਾਲ ਹੋਵੇ ਕੜ੍ਹ ਕੜ੍ਹ ਕੇ। ਉਹ ਜਿਹੜਾ 67,000 ਦਾ ਜਾਗ ਲੱਗਾ ਸੀ, ਅੱਜ ਵੱਡੇ ਵੱਡਾ ਜਿਹੜਾ ਭੰਡਾਰਾ ਸਾਡੇ ਕੋਲ ਜਮ੍ਹਾਂ, ਕਿਤੇ ਨਾ ਕਿਤੇ ਆਨੰਦ ਆਉਂਦਾ। ਕਿਤੇ ਕਿਤੇ ਨਾ ਆਪਣੀ ਜ਼ਿੰਦਗੀ ਵਿੱਚ ਜਿਹੜੀ ਤੁਸੀਂ ਡੇਲੀ ਕਮਾਈ ਕਰਦੇ ਹੋ ਤੁਸੀਂ ਵੀ, ਕਿਤੇ ਉਹਦੇ ਵਿੱਚੋਂ ਨਾ 10% ਕਿਸੇ ਲੋੜਵੰਦ ਲਈ ਖਰਚ ਕੇ ਦੇਖੋ, ਦੇਖੋ ਰਾਤ ਨੂੰ ਨੀਂਦ ਕਿੰਨੀ ਸੋਹਣੀ ਆਉਂਦੀ ਹੈ।
ਬਿਲਕੁਲ।
ਕਿਉਂਕਿ ਕੁਝ ਲੋਕ ਮਰਨ ਆਉਂਦੇ ਆ ਤੇ ਅਸੀਂ ਦੋਨੇ ਮਰਨ ਨਹੀਂ ਆਏ, ਅਸੀਂ ਜੀਣ ਆਏ ਆ ਜਿੰਨਾ ਚਿਰ ਹੈਗੀ ਆ। ਜਦੋਂ ਜਾਵਾਂਗੇ ਨਾ, ਲੋਕ ਕਹਿਣਗੇ ਯਾਰ ਕੁਝ ਕਰਕੇ ਗਏ। ਕਿਉਂਕਿ ਭੀੜ ਰੋਜ਼ ਮਰਦੀ ਆ। ਮੈਨੂੰ ਲੱਗਦਾ ਕਿ 7.5 ਅਰਬ ਲੋਕ ਇਸ ਦੁਨੀਆ 'ਚ ਵੱਸਦੇ ਆ ਤੇ ਅੱਜ ਕਿੰਨਿਆਂ ਕੁ ਲੋਕਾਂ ਦੀ ਹਿਸਟਰੀ ਹੈ, ਕਿੰਨੇ ਕੁ ਲੋਕਾਂ ਨੂੰ ਸਪੈਸ਼ਲ ਜਾਣਦੇ ਆ।
ਬਿਲਕੁਲ।
ਫਿਰ ਭੀੜ ਤਾਂ ਰੋਜ਼ ਜੰਮਣੀ, ਰੋਜ਼ ਮਰਨੀ। ਖਾਸ ਬਣੋ ਤਾਂ ਕਿ ਜਦੋਂ ਵਕਤ ਆਵੇ ਨਾ, ਲੋਕ ਕਹਿਣ ਯਾਰ ਕੁਝ ਕਰਕੇ ਗਿਆ, ਹਿਸਟਰੀ ਕ੍ਰੀਏਟ ਕਰੋ।
ਤੁਸੀਂ ਲੀਗ ਵੀ ਇਕੱਠੇ ਚਲਾਉਂਦੇ ਹੋ, ਠੀਕ ਹੈ, ਤੇ ਤੁਸੀਂ ਮਤਲਬ ਰਾਜਨੀਤੀ ਵੀ ਕਰਦੇ ਹੋ, ਇਸ ਤੋਂ ਇਲਾਵਾ ਹੋਰ ਕੀ ਇਕੱਠੇ ਕੰਮ ਕਰਦੇ?
ਅਸੀਂ ਖੇਤੀ ਵੀ ਇਕੱਠੇ ਕਰਦੇ ਹਾਂ ਦੋਨੇ ਜਾਣੇ।
ਖੇਤੀ ਬਹੁਤ ਵਧੀਆ ਕਰਦੇ। ਔਰ ਵੱਡੀ ਗੱਲ ਦੱਸਾਂ, ਅਸੀਂ ਖੇਤਾਂ ਵਿੱਚ ਕਦੇ ਅੱਗ ਨਹੀਂ ਲਾਉਂਦੇ।
ਅੱਛਾ।
ਬਿਲਕੁਲ ਵੀ ਨਹੀਂ, ਅਸੀਂ ਖੇਤਾਂ ਨੂੰ ਅੱਗ ਨਹੀਂ ਲਾਉਂਦੇ, ਪਰਾਲੀ ਨੂੰ ਕਦੇ ਵੀ। ਅਸੀਂ ਕੁਦਰਤ ਨਾਲ ਜੁੜੇ ਹੋਏ ਹਾਂ।
ਜੀ।
ਕਿਉਂਕਿ ਇੱਕ ਪਾਸੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੇ ਹਾਂ ਔਰ ਗੁਰਬਾਣੀ ਦਾ ਸ਼ਬਦ ਪੜ੍ਹਦੇ ਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤੇ ਅਸੀਂ ਕੁਦਰਤ ਤੋਂ ਬਲਿਹਾਰ ਤਾਂ ਤਾਂ ਹੀ ਜਾਈਏ ਜੇ ਅਸੀਂ ਕੁਝ ਚੰਗਾ ਕਰੀਏ।
ਜੀ।
ਅਸੀਂ ਉਹਦੇ ਵਿੱਚ, ਔਰ ਮੈਂ ਇੱਕ ਹੋਰ ਵੀ ਗੱਲ ਦੱਸ ਦਿਆਂ, ਅਸੀਂ ਕੀਟਨਾਸ਼ਕ ਦਵਾਈਆਂ ਨਹੀਂ ਵਰਤਦੇ ਆਪਣੇ ਖੇਤਾਂ ਵਿੱਚ।
ਓਕੇ।
ਨੋ, ਬਿਲਕੁਲ ਨਹੀਂ, ਕਿਉਂਕਿ ਸਿਹਤ ਹੈ ਤਾਂ ਸਭ ਕੁਝ ਹੈ। ਜੇ ਸਿਹਤ ਹੀ ਨਹੀਂ ਹੈ, ਤੁਹਾਡਾ ਪੈਸਾ ਕੀ ਕਰੂ?
ਬਿਲਕੁਲ।
ਤੁਹਾਡੀ ਜੇਬ 'ਚ ਪਾਇਆ ਪੈਸਾ ਕਿਸੇ ਕੰਮ ਨਹੀਂ ਆਉਣਾ ਜੇਕਰ ਤੁਸੀਂ ਤੰਦਰੁਸਤ ਨਹੀਂ ਹੋ, ਉਹ ਖੁਸ਼ੀ ਨਹੀਂ ਹੋਣੀ। ਇਸ ਕਰਕੇ ਮੈਨੂੰ ਲੱਗਦਾ ਠੀਕ ਪਾਸੇ ਕਰਨਾ ਚਾਹੀਦਾ ਸਾਰਾ ਕੁਝ, ਸਭ ਕੁਝ ਆਪੇ ਠੀਕ ਹੋ ਜਾਣਾ।
ਇੰਨੇ ਬਿਜ਼ੀ ਸਕੇਜੂਲ ਦੇ ਵਿੱਚੋਂ ਟਾਈਮ ਕਿਵੇਂ ਕੱਢਦੇ ਹੋ ਖੇਤੀਬਾੜੀ ਲਈ?
ਟਾਈਮ ਤਾਂ ਦੇਖੋ ਜੀ, ਹਰ ਚੀਜ਼ ਲਈ ਕੱਢਣਾ ਪੈਂਦਾ ਆ। ਜੇ ਆਪਾਂ ਇਹ ਸੋਚੀਏ ਕਿ ਆਹ ਕੰਮ ਆਪਾਂ ਕਰ ਨਹੀਂ ਸਕਦੇ, ਨਹੀਂ, ਆਪਾਂ ਸਾਰੇ ਕੰਮ ਕਰ ਸਕਦੇ ਆ। ਸਵੇਰ ਨੂੰ ਜਦੋਂ ਇਹ ਉੱਠਦੇ ਨੇ, ਬਸ ਆਪਣਾ ਚਾਹ ਪਾਣੀ ਪੀ ਕੇ ਫਿਰ ਅਸੀਂ ਖੇਤਾਂ ਦੇ ਵਿੱਚ ਗੇੜਾ ਲਾਉਣ ਜਾਣਾ, ਤੁਰ ਕੇ ਵੀ ਚੱਲ ਜਾਈਦਾ, ਮੋਟਰਸਾਈਕਲ ਤੇ ਵੀ ਚੱਲ ਜਾਈਦਾ। ਤੇ ਫਿਰ ਜਾਣੀ ਏਦਾਂ ਹੀ ਡੇਲੀ ਰੂਟੀਨ ਚੱਲਦੀ ਰਹਿੰਦੀ ਹੈ। ਕਿਤੇ ਨਾ ਕਿਤੇ ਰੋਜ਼ ਅਸੀਂ ਜਾਂਦੇ ਆਉਂਦੇ ਵੀ ਇਕੱਠੇ ਹੀ ਆ ਦੋਏ ਜਾਣੇ।
ਅਸਲ ਵਿੱਚ ਟਾਈਮ ਦੇ ਪਾਬੰਦ ਹੋਣਾ ਜ਼ਰੂਰੀ ਆ। ਦੇਖੋ, ਚਾਹੇ ਕੋਈ ਵੀ ਹੋਵੇ, ਜਿਹੜਾ ਬੰਦਾ ਟਾਈਮ ਦੀ ਕਦਰ ਨਹੀਂ ਕਰਦਾ, ਉਹ ਅੱਜ ਵੀ ਫੇਲ ਹੈ, ਉਹ ਕੱਲ ਵੀ ਫੇਲ ਹੈ। ਕਿਉਂਕਿ ਮੇਰਾ ਇੱਕ ਰੂਟੀਨ ਹੈ, ਮੈਂ 5 ਵਜੇ ਉੱਠ ਕੇ ਨਿਤਨੇਮ ਕਰਨਾ ਹੁੰਦਾ, ਗੁਰਬਾਣੀ ਚ ਨਹੀਂ ਜਾਪ ਕਰ ਸਕਦਾ। ਉਸ ਤੋਂ ਬਾਅਦ ਗਰਮ ਪਾਣੀ ਪੀਣਾ ਮੇਰਾ ਜਾਂ ਠੰਡਾ ਪਾਣੀ ਪੀਣਾ, ਇੱਕ ਮਤਲਬ ਡੇਲੀ ਪਾਣੀ ਪੀਣਾ ਮੌਸਮ ਦੇ ਹਿਸਾਬ ਨਾਲ। ਉਸ ਤੋਂ ਬਾਅਦ ਚਾਹ ਪੀਣੀ, ਉਸ ਤੋਂ ਬਾਅਦ ਫਿਰ ਬਾਕੀ ਕੰਮ। ਔਰ ਉਸ ਤੋਂ ਬਾਅਦ ਸਾਡੇ ਫਾਦਰ ਸਾਹਿਬ ਬੜੇ ਸਟ੍ਰਿਕਟ ਆ, ਦੋ ਚਾਰ ਗਾਲਾਂ ਉਹਨਾਂ ਤੋਂ ਖਾਣੀਆਂ, ਕਿਉਂਕਿ ਉਹ ਖੇਤੀ ਲਈ ਜ਼ਿਆਦਾ ਹੈਗੇ ਆ, ਉਹਨਾਂ ਨੇ ਪਸ਼ੂ ਸਾਂਭਣੇ ਹੁੰਦੇ ਆ। ਦੇਖੋ, ਹਰ ਬੰਦਾ ਜਿਵੇਂ ਹੈ ਨਾ, ਤੁਸੀਂ ਇੱਕ ਫਿਲਮ ਦੇਖਦੇ ਹੋ ਨਾ, ਹਰ ਐਕਟਰ ਆਪੋ ਆਪਣਾ ਰੋਲ ਕਰ ਰਿਹਾ। ਇਸੇ ਤਰ੍ਹਾਂ ਪ੍ਰਮਾਤਮਾ ਨੇ ਵੀ ਇਹ ਸ੍ਰਿਸ਼ਟੀ ਨੂੰ ਇਸੇ ਤਰ੍ਹਾਂ ਬਣਾਇਆ। ਸਾਰੇ ਐਕਟਰ ਆ, ਅਸੀਂ ਓਨਰ ਨਹੀਂ ਹੈ। ਇਹ ਸਾਨੂੰ ਇੱਕ ਹੈ ਨਾ ਗਲਤੀ ਲੱਗ ਗਈ ਕਿ ਅਸੀਂ ਸਾਰੇ ਮਾਲਕ ਆ, ਕੋਈ ਆਪਣੀ ਪ੍ਰਾਪਰਟੀ ਲਈ ਆਪਣੇ ਭੈਣ ਭਰਾ ਨਾਲ ਲੜੀ ਜਾਂਦਾ, ਕੋਈ ਪੈਸਿਆਂ ਲਈ ਲੜੀ ਜਾਂਦਾ। ਐਕਚੁਅਲੀ ਅਸੀਂ ਸਾਰੇ ਮੇਲਾ ਦੇਖਣ ਆਏ ਆ ਤੇ ਜਦੋਂ ਮੇਲਾ ਪੂਰਾ ਹੋ ਗਿਆ, ਤੁਸੀਂ ਭੱਜ ਜਾਣਾ ਇੱਥੋਂ। ਹਨਾ, ਇਹ ਚੀਜ਼ਾਂ ਖਿਆਲ ਕਰਨ ਦੀ ਲੋੜ ਆ। ਇੱਥੇ ਨਾ ਮੈਂ ਤੁਹਾਨੂੰ ਇੱਕ ਯਾਦਗਾਰ ਪਲ ਦੱਸਦਾ। ਅਸੀਂ ਨਾ ਦੋਨੇ ਜਾਣੇ ਤੇ ਮੇਰੀ ਬੇਟੀ ਆ ਏਕਮ, ਉਹ ਵੀ ਕਾਫੀ ਪੋਲਿਟਿਕਸ ਦਾ ਖਿਆਲ ਰੱਖਦੀ ਔਰ ਹਾਕੀ ਵੀ ਚੰਗਾ ਖੇਡਦੀ ਆ ਔਰ ਕੀਰਤਨ ਬੜਾ ਅੱਛਾ ਕਰਦੀ ਆ। ਅਸੀਂ ਨਾ ਇੰਗਲੈਂਡ ਗਏ, ਉੱਥੇ ਸਾਡੇ ਪਿੱਛੋਂ ਇੱਕ ਡੀਪੀ ਸਾਹਿਬ ਨੇ ਫੋਨ ਕਰਿਆ, ਕਹਿੰਦੇ ਯਾਰ ਬੱਚਿਆਂ ਲਈ ਖੇਡਣ ਵਾਲੇ ਗੱਦੇ ਲੈਣੇ ਆ ਆਪਾਂ ਕੁਸ਼ਤੀਆਂ ਲਈ। ਤੇ ਇਹ ਕਹਿੰਦੀ ਹੁਣ ਕਿੱਦਾਂ ਹੋਊ? ਮੈਂ ਕੋਈ ਨਹੀਂ, ਆਪਾਂ ਜਦੋਂ ਹੈ ਹੀ, ਮੈਨੂੰ ਇੱਥੇ ਭਗਤ ਪੂਰਨ ਸਿੰਘ ਜੀ ਦੀ ਗੱਲ ਯਾਦ ਆਉਂਦੀ, ਮੈਂ ਤੁਹਾਨੂੰ ਨਾਲ ਸਾਂਝੀ ਕਰਦਾ। ਭਗਤ ਪੂਰਨ ਸਿੰਘ ਉਹਨਾਂ ਨੂੰ ਕਿਸੇ ਨੇ ਕਿਹਾ, ਯਾਰ ਤੇਰੇ ਹੱਥ ਨਹੀਂ ਹੈ, ਤੂੰ ਮੰਗਣ ਤੁਰ ਪੈਣਾ। ਉਹ ਕਹਿੰਦਾ ਮੇਰੇ ਹੱਥ ਤਾਂ ਹੈ, ਪਰ ਮੇਰਾ ਪਰਿਵਾਰ ਬਹੁਤ ਵੱਡਾ ਹੈ, ਦੋ ਹੱਥਾਂ ਨਾਲ ਸਰਦਾ ਨਹੀਂ। ਅਸੀਂ ਉਸੇ ਸੋਚ ਨੂੰ ਲੈ ਕੇ ਅਸੀਂ ਮੰਗਣ ਤੁਰ ਗਏ।
ਨਹੀਂ, ਅਸੀਂ ਰਿਸ਼ਤੇਦਾਰਾਂ ਦੇ ਗਏ ਸੀਗੇ, ਉਹਨਾਂ ਨੇ ਸਾਨੂੰ ਐਜ ਏ ਜਿੱਦਾਂ ਗਿਫਟ ਦਿੰਦੇ ਆ, ਉਹਨਾਂ ਨੇ ਇਹਨਾਂ ਨੂੰ 500 ਪਾਉਂਡ ਦਿੱਤਾ ਸੀਗਾ ਕਿ ਉਦੋਂ ਨਵਾਂ ਆਈਫੋਨ ਆਇਆ ਸੀਗਾ 5 ਸ਼ਾਇਦ, ਜਦੋਂ ਅਸੀਂ 2013 ਚ ਗਏ ਸੀ।
ਮੈਂ ਉਹੀ ਦੱਸਣ ਲੱਗਾ।
ਨਹੀਂ,
ਜਿਹੜਾ ਵੀ ਸੀ, ਆਈਫੋਨ ਸੀ ਕੋਈ, ਮੈਨੂੰ ਯਾਦ ਨਹੀਂ।
ਤੇ ਉਹ ਨਵਾਂ ਲਾਂਚ ਹੋਇਆ ਸੀ। ਉਹ ਕਹਿੰਦੇ ਤੂੰ 500 ਪਾਉਂਡ ਦਾ ਆਉਣਾ ਕਿ ਤੂੰ ਇਹ ਗਿਫਟ ਆਪਣੇ ਵੱਲੋਂ ਲੈ ਲਈਂ, ਜਿਹੜਾ ਤੈਨੂੰ ਰੰਗ ਪਸੰਦ ਹੋਊਗਾ। ਇਹਨਾਂ ਦੇ ਕੋਲ ਉਹ ਵੀ ਪੈਸੇ ਸੀ ਤੇ ਇੱਕ ਇਹਨਾਂ ਦੇ ਰਿਸ਼ਤੇਦਾਰਾਂ ਦਾ ਹੋਰ ਬੇਟਾ ਸੀ, ਉਹ ਕਹਿੰਦਾ ਕਿ ਮੈਂ ਆਹ ਡੋਨੇਟ ਕਰਨੇ ਆ 600 ਪਾਉਂਡ ਕਿਸੇ ਹੋਰ ਪਾਸੇ। ਇਹ ਕਹਿੰਦੇ ਤੂੰ ਹੋਰ ਪਾਸੇ ਨਾ ਕਰ, ਵੀ ਬੱਚਿਆਂ ਲਈ ਆਪਾਂ ਗੱਦੇ ਲੈਣੇ ਚਾਹੁੰਦੇ ਆ, ਹਨਾ। ਤੇ ਮੈਨੂੰ ਪਿੱਛੋਂ ਫੋਨ ਆਇਆ ਤੇ ਉਹਨਾਂ ਨੇ ਸਾਨੂੰ ਪੈਸੇ ਦਿੱਤੇ, ਸਾਡੇ ਕੋਲ 1100 ਪਾਉਂਡ ਹੋਇਆ ਤੇ ਅਸੀਂ ਉਹ, ਇਹਨਾਂ ਨੇ ਆਈਫੋਨ ਨਹੀਂ ਲਿਆ, ਉਹ ਕਹਿੰਦੇ ਆਈਫੋਨ ਚੱਲ ਕੇ ਘਸ ਜਾਣਾ, ਇਹਨੇ ਕੁਛ ਨਹੀਂ ਦੇਣਾ, ਕਿ ਉਹ ਬੱਚੇ ਖੇਡਣਗੇ, ਖੇਡ ਕੇ ਕੁਛ ਬਣਨਗੇ ਤੇ
500 ਪਾਉਂਡ ਉਹਦੇ ਵਿੱਚ ਪਾਤਾ। ਮੈਂ ਆਈਫੋਨ ਤਾਂ ਹੁਣ ਨੂੰ ਕਦ ਦਾ ਕਬਾੜ ਬਣਿਆ ਹੋਣਾ। ਅੱਜ ਵੀ ਗੱਦੇ ਉੱਥੇ ਸਕੂਲ 'ਚ ਬੱਚੇ ਰੈਸਲਿੰਗ ਕਰਦੇ ਆ, ਬਿਲਕੁਲ ਚੰਗੀ ਹਾਲਤ 'ਚ, ਕਿਉਂਕਿ ਸਾਂਭੇ ਹੋਏ ਆ।
ਅਸੀਂ ਉੱਥੋਂ ਹੀ ਪੈਸੇ ਉਹ ਭੇਜੇ ਸੀ ਕਿ ਜਲਦੀ ਤੋਂ ਜਲਦੀ ਤੁਸੀਂ ਲੈ ਲਓ, ਬੱਚਿਆਂ ਨੂੰ ਸ਼ੁਰੂ ਕਰਵਾਓ।
ਉੱਥੋਂ ਭੇਜਤੇ?
ਹਾਂਜੀ।
ਬੜਾ ਮਨ ਨੂੰ ਸਕੂਨ ਮਿਲਦਾ ਇਦਾਂ ਦੇ ਕੰਮ ਕਰਕੇ, ਕਿਉਂਕਿ ਆਪਣੇ ਲਈ ਸਾਰੇ ਜੀਂਦੇ ਆ। ਪਸ਼ੂ ਕੀ ਕਰਦਾ? ਆਪਣੇ ਲਈ ਜੀਂਦਾ ਹੈ ਨਾ।
ਬਿਲਕੁਲ।
ਤੇ ਯਾਰ ਆਪਾਂ ਇਨਸਾਨ ਆ, ਆਪਾਂ ਦੂਜੇ ਲਈ ਕਰੀਏ। ਤੁਸੀਂ ਹੁਣ ਦੇਖੋ, ਸ਼ਹੀਦੀ ਦਿਨ ਚੱਲਦੇ ਆ, ਤੇ ਉਹਦੇ ਵਿੱਚ ਤੁਸੀਂ ਕਦੇ ਯਾਦ ਕਰਕੇ ਦੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਲ ਕਿਹੜੀ ਕਮੀ ਸੀ ਦੁਨੀਆ ਦੀ? ਪੈਸਾ, ਧਨ, ਦੌਲਤ ਸਭ ਕੁਝ ਸੀ, ਔਰ ਉਹਨਾਂ ਨੇ ਲੋਕਾਂ ਦੇ ਆਪਣੇ ਪਰਿਵਾਰ ਵੀ ਵਾਰ ਦਿੱਤਾ। ਤੇ ਅਸੀਂ ਤਾਂ ਐਡੇ ਸੈਲਫਿਸ਼ ਹੋ ਗਏ, ਅਸੀਂ ਤਾਂ ਅੱਜ 10 ਰੁਪਏ ਭੈਣ ਭਰਾ ਦੀ ਹੈਲਪ ਨਹੀਂ ਕਰ ਸਕਦੇ, ਤੁਰੇ ਕਿੱਧਰ ਨੂੰ ਆਪਾਂ?
ਬਿਲਕੁਲ।
ਹਨਾ, ਬੈਂਕਾਂ ਨੇ ਕੁਛ ਨਹੀਂ ਦੇਣਾ, ਬੈਂਕ ਬੈਲੈਂਸ ਨੇ ਖੁਸ਼ੀ ਨਹੀਂ ਦੇਣੀ। ਖੁਸ਼ੀ ਦੇਣੀ ਆ ਤੁਹਾਨੂੰ ਪਿਆਰ ਵੰਡਣ ਨਾਲ, ਪਿਆਰ ਲੈਣ ਨਾਲ। ਕੁਛ ਲੈ, ਕੁਛ ਦੇਈਏ ਯਾਰ, ਲੈਂਦੇ ਸਾਰੇ ਹੀ ਆ। ਕਿਹੜਾ ਮੈਨੂੰ ਦੱਸ ਪ੍ਰਭ ਬੰਦਾ ਜਿਹੜਾ ਨਹੀਂ ਲੈਂਦਾ? ਮੰਗੀ ਜਾਂਦੇ ਨਾ।
ਮੰਗਦੇ ਆ, ਮੰਗਦੇ।
ਗੁਰਬਾਣੀ ਚ ਲਿਖਿਆ, ਕਹਿੰਦੇ ਦੇਦਾ ਦੇ ਲੈਦਾ ਥਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਅਸੀਂ ਤਾਂ ਜੁਗਾਂ ਤੋਂ ਖਾ ਰਹੇ ਹਾਂ, ਅਸੀਂ ਤਾਂ ਮੰਗਦੇ ਹੀ ਆ ਨਾ। ਹੁਣ ਸਾਡੀ ਦੇਣ ਦੀ ਵਾਰੀ ਹੈ, ਕਿਉਂਕਿ ਦੁਨੀਆ ਵਿੱਚ ਇਨਸਾਨ ਇੱਕ ਇਹੋ ਜਿਹਾ ਜਿਹੜਾ ਦੂਜਿਆਂ ਲਈ ਕਰ ਸਕਦਾ। ਸਾਡੇ ਕੋਲ ਦਿਮਾਗ ਹੈ, ਹੱਥ ਪੈਰ ਹੈ, ਮੈਨੂੰ ਲੱਗਦਾ ਆਪਾਂ ਦੂਜਿਆਂ ਲਈ ਕਰੀਏ, ਚੰਗੀ ਗੱਲ ਹੈ ਨਾ। ਬਸ ਏਦਾਂ ਹੀ ਸੋਚ ਲੈ ਕੇ ਤੁਰੇ ਹਾਂ, ਆਨੰਦ ਆ ਰਿਹਾ।
ਬਹੁਤ ਚੰਗੀ ਸੋਚ ਹੈ ਤੁਹਾਡੀ। ਤੇ ਇੱਕ ਸਵਾਲ ਹੈ ਕਿ ਅੱਜ ਤੁਸੀਂ ਮੈਚਿੰਗ ਕਰਕੇ ਆਏ ਹੋ interview ਲਈ। interview ਲਈ ਹਮੇਸ਼ਾ ਮੈਚਿੰਗ?
ਅਸੀਂ ਰੋਜ਼ ਹੀ ਕਰਦੇ ਹਾਂ।
ਨਹੀਂ, ਅਸੀਂ ਹਮੇਸ਼ਾ ਮੈਚਿੰਗ ਕਰਦੇ ਹਾਂ।
ਅੱਛਾ, ਵਿਆਹ ਨੂੰ ਕਿੰਨੇ ਸਾਲ ਹੋ ਗਏ ਤੁਹਾਡੇ?
ਸਾਡਾ 2010 ਚ ਵਿਆਹ ਹੋਇਆ ਸੀ, ਦੇਖ ਲਓ, ਲਾ ਲਓ ਹਿਸਾਬ ਕਿੰਨੇ ਸਾਲ ਹੋ ਗਏ।
ਦੇਖੋ।
14 ਸਾਲ ਹੋ ਗਏ ਨਾ।
ਹਾਂ, ਹਾਲੇ ਦੇਖੋ, ਗੁਰਬਾਣੀ ਕਹਿੰਦੀ ਗੁਰਮੁਖ ਕਦੇ ਬੁੱਢੇ ਨਹੀਂ, ਅਸੀਂ ਕਦੇ ਬੁੱਢੇ ਨਹੀਂ ਜਾਣਗੇ।
ਹਾਂਜੀ, ਫਰਵਰੀ ਚ ਹੋਣੇ।
ਅਸੀਂ 100 ਸਾਲ ਦੇ ਵੀ ਜੇ ਜੀਂਦੇ ਹੋਏ, ਏਦਾਂ ਹੀ ਮਲੰਗ ਹੋ ਕੇ ਜੀਵਾਂਗੇ। ਉਹ ਕਿਤੇ ਨਾ ਕਿਤੇ ਆਨੰਦ ਆਉਂਦਾ ਨਾ। ਇਹ ਮੈਚਿੰਗ ਮਾੜੀ ਚੀਜ਼ ਨਹੀਂ। ਉਹ ਮੇਰੇ ਹਨਾ, ਮੇਰੇ ਬੜੇ ਪਰਮ ਮਿੱਤਰ ਆ ਸਰਦਾਰ ਪ੍ਰਗਟ ਸਿੰਘ ਹੁਣੀ, ਹਾਕੀ ਦੇ ਬਹੁਤ ਵੱਡੇ ਸਟਾਰ ਰਹੇ ਆ। ਉਹ ਮੈਨੂੰ ਛੇੜ ਦਿੰਦੇ ਆ, ਕਹਿੰਦੇ ਕਿ ਯਾਰ ਤੂੰ ਤੇ ਇੱਕ ਬੂਟਾ ਸਿੰਘ ਜੌਹਲ ਆ ਸਾਡੇ ਹਾਕੀ ਵਾਲੇ, ਅਮਰੀਕਾ 'ਚ ਰਹਿੰਦੇ। ਕਹਿੰਦੇ ਕਿ ਇਹ ਦੋ ਜੋੜੀਆਂ ਜਿਹੜੀਆਂ ਹਰ ਵੇਲੇ ਮੈਚਿੰਗ ਕਰਕੇ ਜਾਂਦੀਆਂ। ਮੈਂ ਕਿਹਾ ਯਾਰ ਰੱਬ ਨੇ ਮੌਕਾ ਦਿੱਤਾ, ਕਿਉਂ ਨਾ ਕਰੀਏ?
ਹਾਂਜੀ।
ਉਹ ਐਕਚੁਅਲੀ ਚੰਗੀ ਗੱਲ ਹੈ। ਦੇਖੋ, ਉਤਸ਼ਾਹ ਹੁੰਦਾ ਕਿ ਯਾਰ ਮੈਂ ਉਹਦੇ ਵਰਗੀ ਪੱਗ ਬੰਨ੍ਹਾਂ।
ਹੈਲਪ ਕਰਦੇ ਹੋ ਉਹਨਾਂ ਦੀ ਪੱਗ ਬੰਨ੍ਹਣ 'ਚ?
ਹਾਂ।
ਹਾਂ।
ਪਹਿਲਾਂ ਮੈਂ ਮੋਨਾ ਹੀ ਸੀ, ਪੱਗ ਹੀ ਇਹਨੇ ਬੰਨ੍ਹਣ ਲਾਇਆ।
ਪੂਣੀ ਮੈਂ ਹੀ ਕਰਾਉਣੀ ਹੁੰਦੀ ਆ।
ਪੱਗ ਹੀ ਇਹਨੇ ਬੰਨ੍ਹਣ ਲਾਇਆ। ਦੇਖੋ, ਦੋ ਬੰਦਿਆਂ ਦੀ ਦੇਣ ਆ ਜਿਹਦੇ ਕਰਕੇ ਮੈਂ ਦਸਤਾਰ ਬੰਨ੍ਹਣ ਲੱਗਿਆ ਜੀ। ਇੱਕ ਇਹ ਪ੍ਰਭ, ਇੱਕ ਸਾਡੇ ਅਮਰਜੀਤ ਸਿੰਘ ਸਮਰਾ, ਜਿਹੜੇ ਐਕਸ ਮਿਨਿਸਟਰ ਆ, ਉਹ ਬੜੇ ਬੜੇ ਬਹੁਤ ਮੇਰੇ ਬਾਪ ਦੀ ਤਰ੍ਹਾਂ ਮੈਨੂੰ ਪਿਆਰ ਕਰਦੇ ਆ। ਉਹ ਮੈਨੂੰ ਕਹਿੰਦੇ ਓਏ, ਭਾਸ਼ਾ ਉਹਨਾਂ ਦੀ ਬੜੀ ਪਿਆਰ ਵਾਲੀ ਆ, ਕਹਿੰਦੇ ਓਏ ਬੋਲਦਾ ਬਹੁਤ ਸੋਹਣਾ, ਕਿਤੇ ਪੱਗ ਬੰਨ੍ਹਣ ਲੱਗ ਪਵੇਂ। ਚਲੋ ਮੈਂ ਕੁਛ ਮਨ ਤੇ ਲਾਇਆ। ਇਹ ਕਹਿੰਦੀ ਵੀ ਜੇ ਪੱਗ ਬੰਨ੍ਹ ਲਵੇਂ ਮੈਂ ਸਭ ਕੁਝ ਛੱਡ ਦੂੰ। ਤੁਹਾਨੂੰ ਪਤਾ ਇਹਨਾਂ ਦੀ ਇੱਕ ਖਾਸੀਅਤ ਆ, ਇਹ ਕੱਪੜੇ ਠੀਕ ਪਾਉਂਦੇ ਆ, ਕਦੇ ਮੇਕਅਪ ਨਹੀਂ ਕਰਦੇ।
ਹਾਂ, ਬਿਲਕੁਲ।
ਕਦੇ ਵੀ ਨਹੀਂ।
ਹਾਂਜੀ।
ਆਹ ਦੇਖੋ, ਨਾ ਕਦੇ ਕੰਨਾਂ ਵਿੱਚ ਪਾਉਣਾ, ਨਾ ਕਦੇ ਉਂਗਲਾਂ 'ਚ ਪਾਉਣਾ, ਨਾ ਕਦੇ ਆਹ ਕੀ ਉਹ ਜਿਹੜਾ, ਮੈਨੂੰ ਤਾਂ ਹੁਣ ਨਾਮ ਹੀ ਨਹੀਂ ਲੈਣੇ ਆਉਂਦੇ, ਕੀ ਹੁੰਦਾ ਯਾਰ ਉਹ, ਆਹ ਜੋ ਮੂੰਹ ਤੇ ਬਣਾਉਂਦੇ ਆ ਨਾ, ਲਿਪ ਦੇ ਲੁੱਪ ਦੇ ਹੁੰਦੇ ਆ। ਸਾਦਾ ਜੀਵਨ, ਕਿਉਂਕਿ ਤੁਸੀਂ ਸਪੈਸ਼ਲ ਹੁੰਦੇ ਆ ਨਾ, ਭੀੜ ਨਾਲੋਂ ਵੱਖਰੇ ਲੱਗਦੇ ਹੋ।
ਬਿਲਕੁਲ।
ਨਹੀਂ ਤਾਂ ਭੀੜ ਤਾਂ ਸਾਰੀ ਇੱਕੋ ਜਿਹੀ ਬਣੀ ਫਿਰਦੀ।
ਗਲੋ ਹੈ ਉਹਨਾਂ ਦੇ ਫੇਸ ਤੇ, ਕਿਉਂਕਿ ਇਹ ਸਭ ਤੁਹਾਡੇ ਹੀ ਮਤਲਬ ਕਿ ਪਰਿਵਾਰ ਦੇ ਵੀ ਨਾ ਤੁਹਾਡੇ ਹੀ ਪਿਆਰ।
ਦੇਖੋ, ਬੰਦਗੀ ਦੋ ਤਰ੍ਹਾਂ ਦੀ ਹੁੰਦੀ। ਇੱਕ ਬੰਦਗੀ ਹੁੰਦੀ ਹੈ ਕਿ ਕੋਈ ਪਹਾੜ ਤੇ ਬਹਿ ਗਿਆ, ਕੋਈ ਕਿਤੇ ਲੁੱਕ ਕੇ ਬਹਿ ਗਿਆ। ਇੱਕ ਬੰਦਗੀ ਹੁੰਦੀ ਦੂਜਿਆਂ ਦੀ ਹੈਲਪ ਕਰਨਾ। ਉਸ ਬੰਦਗੀ ਦੇ ਕਰਦੇ ਕਰਦੇ ਚਿਹਰੇ ਤੇ ਨੂਰ ਆਪਣੇ ਆਪ ਹੀ ਆ ਜਾਂਦਾ, ਚਿਹਰਾ ਖਿੜਿਆ ਲੱਗਦਾ ਨਾ, ਇਹ ਤਾਂ ਵੀ ਏਦਾਂ ਹੀ ਹੋ ਗਿਆ।
ਬਿਲਕੁਲ।
ਹਾਂ, ਮੈਂ ਵੀ ਮਾੜੀ ਮੋਟੀ ਚਲੋ ਇਹਦੇ ਆਸਰੇ ਸਿੱਖ ਗਿਆ ਸੇਵਾ ਕਰਨੀ ਹੈ ਨਾ।
ਕਿਆ ਬਾਤ ਹੈ।
ਇੱਕ ਜਿਹਦਾ ਆਸਰਾ।
ਤੇ ਜਿਵੇਂ ਸਰ ਤੁਸੀਂ ਦੱਸਿਆ ਕਿ ਤੁਸੀਂ ਵੀ ਪਲੇਅਰ ਹੋ, ਮੈਮ ਵੀ ਪਲੇਅਰ ਨੇ, ਤੁਹਾਡੀ ਬੇਟੀ ਵੀ ਪਲੇਅਰ ਹੈ ਨਾ, ਤੇ ਅੱਜ ਕੱਲ੍ਹ ਦੇ ਜੇਕਰ ਹਾਲਾਤ, ਮਤਲਬ ਗੱਲ ਕੀਤੀ ਜਾਵੇ ਪੰਜਾਬ ਦੇ ਹਾਲਾਤਾਂ ਦੀ, ਤਾਂ ਕਿਤੇ ਨਾ ਕਿਤੇ ਪਲੇਅਰ ਮਤਲਬ ਗੇਮਾਂ ਛੱਡ ਕੇ ਤੇ ਉਹ ਵਿਦੇਸ਼ਾਂ ਵੱਲ ਨੂੰ ਜਾਂਦੇ ਪਏ ਨੇ। ਇਹ ਦੋ ਸਟੇਜਿਸ ਨੂੰ ਕਿਵੇਂ ਵੇਖਦੇ ਹੋ ਪੰਜਾਬ ਦੇ ਵਿੱਚ? ਇੱਕ ਜਿਹੜੇ ਪਲੇਅਰ ਆਪਣੀ ਗੇਮਾਂ ਨੂੰ ਛੱਡ ਰਹੇ ਨੇ, ਦੂਜੇ ਜਿਹੜਾ ਯੂਥ ਬਾਹਰ ਜਾਂਦਾ ਪਿਆ।
ਦੇਖੋ, ਪੰਜਾਬ ਦੀ ਨਲਾਇਕ ਲੀਡਰਸ਼ਿਪ ਨੇ ਬੇੜਾ ਗਰਕ ਕਰਤਾ। ਮੈਂ ਕਿਸੇ ਦੇ ਖਿਲਾਫ ਨਹੀਂ ਹੈ, ਪਰ ਸੱਚ ਇਹ ਆ, ਸਟੇਟ ਵਿੱਚ ਦੱਸੋ ਕਿਹੜੀ ਚੀਜ਼ ਦੀ ਘਾਟ ਹੈ?
ਸਟੇਟ ਨੂੰ ਸਿਸਟਮ ਦੇ ਨਾਲ ਚਲਾਇਆ ਹੀ ਨਹੀਂ ਜਾ ਰਿਹਾ ਬੱਚਿਆਂ ਨੂੰ। ਔਰ ਮੈਂ ਬਦਨਸੀਬੀ ਸਮਝਦਾ punjab ਦੀ ਕਿ ਜਿਹੜੀ ਰਾਜਕਰਤਾ ਜਮਾਤ ਸੀ ਨਾ ਸਾਡੇ ਲੋਕ, ਅੱਜ ਉਹ ਕੀ ਲੇਬਰ ਕਲਾਸ ਬਣ ਗਏ। ਕੈਨੇਡਾ ਜਾ ਕੇ ਕੀ ਹੁੰਦਾ? ਲੇਬਰ ਕਲਾਸ ਬਣਦਾ, ਉਸ ਤੋਂ ਬਾਅਦ ਕੁਝ ਨਹੀਂ ਬਣਦਾ। ਤੇ ਇੱਥੇ ਤੁਸੀਂ ਜਿੰਨਾ ਚਿਰ ਸਿਸਟਮ ਦੇ ਵਿੱਚ ਤੁਹਾਡੇ ਬੱਚੇ ਡੀਸੀ, ਐਸਐਸਪੀ, ਐਸਪੀ, ਡੀਐਸਪੀ, ਮਤਲਬ ਵੱਡੇ ਅਹੁਦਿਆਂ ਤੇ ਨਹੀਂ ਬੈਠਦੇ, ਤੁਸੀਂ ਸਿਸਟਮ ਕੰਟਰੋਲ ਨਹੀਂ ਕਰ ਸਕਦੇ। ਆਪਣੇ ਬੱਚਿਆਂ ਨੂੰ ਆਪਾਂ ਪੜ੍ਹਾਈ ਉਹ ਕਰਾਈਏ ਔਰ ਉਹਦੇ ਦਿਮਾਗ 'ਚ ਤੁਸੀਂ ਕੀ ਪਾਉਂਦੇ ਹੋ? ਆਈਲੈਟਸ ਕਰ ਲਾ ਬਈ, ਇਹ ਕਿਹੜੀ ਡਿਗਰੀ ਹੈ? ਮੈਨੂੰ ਤਾਂ ਅੱਜ ਤੱਕ ਸਮਝ ਨਹੀਂ ਲੱਗੀ। ਅਸੀਂ ਦੋਨੇ ਵਿਦੇਸ਼ ਗਏ ਹਾਂ, ਅਸੀਂ ਰਹਿ ਸਕਦੇ ਸੀ, ਲੋਕੀ ਲੁੱਕ ਕੇ ਰਹਿੰਦੇ ਨਹੀਂ। ਮੇਰਾ ਮਨ ਹੀ ਨਹੀਂ ਮੰਨਿਆ। ਮੈਂ ਆਪਣੀ ਬੇਟੀ ਦੇ ਅੱਜ ਵੀ ਬ੍ਰੇਨ 'ਚ ਇਹ ਗੱਲ ਫਿੱਟ ਕਰਤੀ, ਪੁੱਤ ਇੱਥੇ ਦੇ ਹਿਸਾਬ ਨਾਲ ਸੋਚ ਤੈਂ ਕੀ ਕਰਨਾ, ਅਸੀਂ ਨਹੀਂ ਜਾਣਾ। ਉੱਦਾਂ ਘੁੰਮਣ, ਮੈਂ ਕਹਿੰਦਾ 20 ਵਾਰੀ ਚਲੇ ਜਾਓ, ਮੈਂ ਨਹੀਂ ਕਹਿੰਦਾ ਕਿ ਦੁਨੀਆ ਮਾੜੀ ਨਹੀਂ ਹੋ ਸਕਦੀ, ਜੋ ਪ੍ਰਮਾਤਮਾ ਨੇ ਬਣਾਇਆ ਚੰਗਾ, ਪਰ ਆਪਣਾ ਘਰ ਛੱਡ ਕੇ ਭੱਜ ਜਾਣਾ ਕਿਹੜੀ ਅਕਲਮੰਦੀ ਹੈ? ਮੈਨੂੰ ਇੰਨਾ ਕੁ ਦੱਸ ਦਿਓ। ਉਹ ਜਿਹੜਾ ਬੱਚਾ ਆਈਲੈਟਸ ਕਲੀਅਰ ਕਰ ਜਾਂਦਾ ਮਿੰਟ ਦੇ ਵਿੱਚ, ਉਹ ਪੀਸੀਐਸ ਕਿਉਂ ਨਹੀਂ ਕਰਦਾ ਬਈ? ਉਹ ਆਈਏਐਸ ਕਿਉਂ ਨਹੀਂ ਬਣਦਾ ਬਈ? ਦੇਖੋ, ਰਾਜਕਰਤਾ ਜਮਾਤ ਦੇ ਬੱਚੇ ਅੱਜ ਲੇਬਰ ਕਲਾਸ ਬਣ ਰਹੇ ਆ। ਕਾਰਨ ਕੀ ਹੈ? ਨਲਾਇਕ ਸਿਸਟਮ। ਦੇਖੋ, ਮੈਂ ਜੇ ਹਿਸਟਰੀ 'ਚ ਜਾਵਾਂ ਨਾ, ਸੰਨ 84 ਚ ਪਹਿਲੀ ਵਾਰੀ punjab ਦੇ ਉੱਤੇ 10 ਕੁ ਕਰੋੜ ਕਰਜ਼ਾ ਜਿਹੜਾ ਬਜਟ ਦੇ ਵਿੱਚ ਸ਼ੋਅ ਹੋਇਆ ਸੀ। ਅੱਜ ਆਪਾਂ 3.5 ਲੱਖ ਕਰੋੜ ਤੇ ਪਹੁੰਚਾਤਾ। ਕਿਤੇ ਨਾ ਕਿਤੇ ਇਹ ਚੀਜ਼ਾਂ ਨੁਕਸਾਨ ਕਰਦੀਆਂ ਨਾ। ਅਸੀਂ ਉਦੋਂ ਉਲਟ ਚੱਲਦੇ ਹਾਂ। ਅਸੀਂ ਕਹਿੰਦੇ ਯਾਰ ਠੀਕ ਕਰ ਲਓ ਆਪਣੇ ਆਪਣੇ ਆਪ ਘਰ ਨੂੰ। ਮੈਂ ਵਿਦੇਸ਼ਾਂ 'ਚ ਵੀ ਗਿਆ, ਉੱਥੇ ਜਾ ਕੇ ਦੇਖਿਆ, ਤੁਸੀਂ ਦੂਜੇ ਦੇ ਘਰ 'ਚ ਵੀ ਰਹਿੰਦੇ ਹੋ ਨਾ, ਕਿਤੇ ਖੜਕਾ ਨਾ ਜ਼ਿਆਦਾ ਹੋ ਜਾਏ, ਕਿਤੇ ਉੱਚੀ ਨਾ ਬੋਲ ਲਈਏ। ਯਾਰ ਆਜ਼ਾਦੀ ਥੋੜ੍ਹਾ ਆ, ਆਜ਼ਾਦੀ ਤਾਂ ਤੁਹਾਡੇ ਘਰ 'ਚ ਜਾਂ ਖੁੱਲ੍ਹੀ ਹੋਵੇ, ਆਨੰਦ ਆਉਂਦਾ ਨਾ। ਅਸੀਂ ਖੇਤਾਂ 'ਚ ਰਹਿੰਦੇ ਹਾਂ, ਬੜਾ ਆਨੰਦ ਆ ਉੱਥੇ। ਇਹੀ ਆ ਵੀ ਸਾਡੇ ਕੋਲੇ ਵੱਡੀ ਕਾਰ ਨਹੀਂ, ਛੋਟੀ ਹੈ, ਫੇਰ ਕੀ ਹੋ ਗਿਆ? ਮੇਰੇ ਕੋਲ ਮਹਿੰਗੇ ਕੱਪੜੇ ਨਹੀਂ, ਨਾਰਮਲ ਆ, ਫੇਰ ਕੀ ਹੋ ਗਿਆ? ਮੇਰੇ ਕੋਲ ਸਭ ਤੋਂ ਮਹਿੰਗਾ ਮੇਰਾ punjab ਹੈ, ਜਿਹਦੀ ਮਿੱਟੀ 'ਚ ਸੋਨਾ ਉਗਦਾ, ਤੇ ਅਸੀਂ ਉੱਥੇ ਰਹਿੰਦੇ, ਮੈਂ ਤਾਂ ਬੜਾ ਆਨੰਦ 'ਚ ਆ। ਮੈਨੂੰ ਲੱਗਦਾ ਇਹਦੇ ਵਰਗਾ ਵਿਦੇਸ਼ ਹੀ ਕੋਈ ਨਹੀਂ। ਕਿਤੇ ਨਾ ਕਿਤੇ ਸਾਨੂੰ ਉਹਨੂੰ ਸੁਧਾਰਨਾ ਪਊਗਾ, ਠੀਕ ਕਰਨਾ ਪਊ। ਘਰ ਛੱਡ ਕੇ ਭੱਜ ਜਾਣਾ ਅਕਲਮੰਦੀ ਨਹੀਂ। ਮੈਂ ਤਾਂ ਇਹ ਮੰਨਦਾ ਕਾਇਰ ਆ ਉਹ ਲੋਕ ਜਿਹੜੇ ਅੱਜ ਛੱਡ ਕੇ ਭੱਜ ਰਹੇ, ਚਾਹੇ ਬੱਚੇ ਗੁੱਸਾ ਹੀ ਕਰਨ ਮੇਰਾ।
ਜੀ, ਤੇ ਬਹੁਤ ਸਾਰੀਆਂ ਇਹੋ ਜਿਹੀਆਂ ਖਬਰਾਂ ਵੀ ਆਉਂਦੀਆਂ ਵਿਦੇਸ਼ਾਂ ਦੇ ਵਿੱਚ ਕਿ ਉੱਥੇ ਸਰਵਾਈਵ ਕਰਨਾ ਬਹੁਤ ਔਖਾ ਹੋਇਆ ਪਿਆ, ਪਰ ਇਸ ਦੇ ਬਾਵਜੂਦ ਵੀ ਜਿਹੜਾ ਸਾਡਾ punjab ਦਾ ਯੂਥ ਹੈ, ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਵੱਲ ਨੂੰ ਜਾਂਦਾ ਪਿਆ। ਉਹਨਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ?
ਦੇਖੋ, ਜੇ ਮੈਂ ਨਾ ਐਜ ਏ ਬਿਜ਼ਨਸ ਮਾਈਂਡ ਸੋਚਾਂ, ਕੈਨੇਡਾ ਦੀ ਆਬਾਦੀ ਕਿੰਨੀ ਹੈ? 3.5 ਕਰੋੜ ਦੀ ਆਬਾਦੀ ਹੈ ਨਾ, ਔਰ 3.5 ਕਰੋੜ 'ਚ ਤੁਸੀਂ ਕਿੱਡਾ ਕੁ ਬਿਜ਼ਨਸ ਚਲਾ ਲਓਗੇ? ਤੁਸੀਂ 142 ਕਰੋੜ ਦੇ ਦੇਸ਼ 'ਚ ਰਹਿੰਦੇ ਹੋ ਔਰ ਤੁਹਾਡੇ ਇਕੱਲੇ punjab ਦੀ ਮੇਰਾ ਖਿਆਲ ਹੈ 2.75 ਕਰੋੜ ਹੈ। ਤੁਸੀਂ ਇੱਥੇ ਜਿਹੜਾ ਮਰਜ਼ੀ ਕਾਰੋਬਾਰ ਖੋਲ੍ਹ ਲਓ, ਟਰਾਈ ਤਾਂ ਕਰੀਏ ਆਪਾਂ। ਅਸੀਂ ਕਰਨਾ ਹੀ ਨਹੀਂ ਚਾਹੁੰਦੇ। ਮੈਂ ਹੈਰਾਨ ਆ, ਮੈਂ ਇੱਕ ਵਾਰੀ ਉੱਥੇ ਗਿਆ ਇੰਗਲੈਂਡ ਦੇ ਵਿੱਚ, ਮੈਂ ਇੱਕ ਪੈਲਸ ਦੇ ਵਿੱਚ ਦੇਖਿਆ ਕਿ ਸਾਡੀਆਂ ਕੁੜੀਆਂ ਉੱਥੇ ਵੇਟਰ ਦਾ ਕੰਮ ਕਰਦੀਆਂ ਸੀ। ਤੇ ਮੈਂ ਉਹਨਾਂ ਨੂੰ ਪਛਾਣ ਲਿਆ ਫੇਸ ਦੇਖ ਕੇ। ਮੈਂ ਕਿਹਾ, "ਯਾਰ ਤੁਸੀਂ ਪੰਜਾਬਣਾਂ।" ਪਹਿਲਾਂ ਤਾਂ ਅੰਗਰੇਜ਼ੀ ਬੋਲਣ ਤੇ ਮੈਨੂੰ ਜਿੰਨੀ ਕੁ ਆਉਂਦੀ ਸੀ, ਲੱਤ ਬਾਂਹ ਮੈਂ ਵੀ ਫੜ ਲਈ ਉਹਦੀ, ਤੇ ਬਾਅਦ ਚੋਂ ਪੰਜਾਬੀ ਤੇ ਉਤਰ ਆਈਆਂ।
ਨਹੀਂ, ਇੱਥੇ ਇੱਕ ਹੋਰ
ਕਹਿੰਦੀਆਂ, "ਬਾਜੀ ਮੇਰੀ ਮਜਬੂਰੀ ਆ।"
ਮੈਂ ਕਿਹਾ ਯਾਰ, ਜੇ ਇਹ ਮਜਬੂਰੀ ਤੂੰ ਆਪਣੇ ਦੇਸ਼ ਠੀਕ ਕਰ ਲੈਂਦੀ।
ਜੇ ਇੱਕ ਪ੍ਰਵਾਸੀ ਟਿਕਟ ਲੈ ਕੇ ਆਉਂਦੇ ਆ ਸਾਡੇ ਮੁਲਕ ਦੇ ਵਿੱਚ, ਉਹ ਕਮਾਉਂਦੇ ਆ ਰੇਹੜੀ ਲਾ ਕੇ, ਤੇ ਆਪਣੇ ਬੱਚੇ ਪੜ੍ਹ ਲਿਖ ਕੇ ਇੱਥੇ ਕਿਉਂ ਨਹੀਂ ਕਮਾ ਸਕਦੇ?
ਬਿਲਕੁਲ।
ਦੇਖੋ, 250 ਦੀ ਟਿਕਟ ਨਾਲ ਉਹ ਬੰਦੇ ਅੱਜ ਘਰ ਲੈ ਲਏ ਇੱਥੇ, ਤੇ ਤੁਹਾਡੇ ਕੋਲੋਂ ਕਿਉਂ ਨਹੀਂ ਲਿਆ ਹੁੰਦਾ?
ਮੈਂ ਤਾਂ ਬੱਚਿਆਂ ਨੂੰ ਇਹ ਵੀ ਕਹਿਣਾ ਚਾਹੂੰਗੀ। ਜੀ।
ਅਸੀਂ ਐਕਚੁਅਲੀ ਕੀ ਆ, ਅਸੀਂ ਭੇਡ ਚਾਲ ਜ਼ਿਆਦਾ ਕਰਦੇ ਆ।
ਕੋਈ ਵੀ ਕੰਮ ਦੀ ਸ਼ਰਮ ਨਹੀਂ ਮੰਨਣੀ ਚਾਹੀਦੀ।
ਫਲਾਣਿਆਂ ਦਾ ਵੀ ਚੱਲ ਗਿਆ, ਮੈਂ ਵੀ ਚਲੇ ਜਾਵਾਂ। ਅੱਜ ਪਿੰਡਾਂ 'ਚ ਜਿੰਦੇ ਲੱਗੇ ਆ।
ਜੀ।
ਆਪਾਂ ਇਹਨੂੰ ਠੀਕ ਕਰ ਲਈਏ, ਸਾਡਾ ਘਰ ਹੈ ਯਾਰ।
ਜੀ।
ਇਹਨੂੰ ਤੁਸੀਂ ਸਵਾਰੋਗੇ ਨਾ। ਜੇ ਅੱਜ ਤੁਸੀਂ ਹੋ, ਤੁਸੀਂ ਅੱਜ ਇਸ ਲਾਈਨ 'ਚੋਂ ਪੱਤਰਕਾਰਤਾ ਕਰਦੇ ਹੋ, ਤੁਸੀਂ ਛੱਡ ਕੇ ਕਿਤੇ ਭੱਜੋ, ਉੱਥੇ ਤੁਹਾਡੀ ਤਾਂ ਕਿਸੇ ਨੇ ਨਹੀਂ ਪੁੱਛਣੀ। ਹੁਣ ਕੈਨੇਡਾ ਅਮਰੀਕਾ 'ਚ 2.5 ਲੱਖ ਕਮਾਉਣ ਵਾਲਾ ਇੱਥੇ ਤੇ 20,000 ਤੋਂ ਵੀ ਮਾੜਾ।
ਜੀ ਬਿਲਕੁਲ।
20,000 ਵਾਲਾ ਅੱਛੀ ਰੋਟੀ ਖਾ ਸਕਦਾ। ਮੈਂ ਆਟੇ ਦਾ ਭਾਅ ਦੱਸ ਦਿੰਦਾ, ਮੈਂ ਦੁੱਧ ਦਾ ਭਾਅ ਦੱਸ ਦਿੰਦਾ, ਮੈਂ ਜ਼ਿੰਦਗੀ ਦਾ ਹਰ ਚੀਜ਼ ਤੋਲ ਕੇ ਦੇਖੀ ਆ। ਤੇ ਉੱਥੇ ਤਾਂ ਉਹ ਮੈਂ ਉਹਨੂੰ ਇੱਕ ਦਿਨ ਹਿਸਾਬ ਕਿਤਾਬ ਜਿਹਾ ਲਾਉਣ ਲੱਗਾ, ਮੈਂ ਕਿਹਾ ਯਾਰ ਤੁਹਾਡਾ 250, 300, 400 ਤਾਂ ਨਿਕਲ ਜਾਂਦਾ ਉਹਦੇ ਵਿੱਚ, ਕੇਬਲ ਦਾ ਕਿਰਾਇਆ, ਬਿਜਲੀ ਦਾ, ਫਲਾਨਾ, ਹੀਟ ਦਾ, ਇੱਥੇ ਤਾਂ ਬਿੱਲ ਹੀ ਥੋੜਾ ਜਿਹਾ ਆਉਂਦਾ।
ਜੀ।
ਹੈ ਦੁੱਧ ਮਹਾਰਾਜ ਸੁੱਖ ਰੱਖੇ, ਮੈਂ ਕਹਿੰਦਾ ਜਿਹਦੇ ਕੋਲੇ ਦੋ ਚਾਰ ਮਰਲੇ ਹੈਗੇ ਉਹ ਆਪਣੀ ਇੱਕ ਮੱਝ ਗਾਂ ਰੱਖ ਲੇ। ਮੇਰੇ ਬਾਪ ਨੇ ਰੱਖੇ ਹੋਏ, ਬੜਾ ਆਨੰਦ ਲਈਦਾ, ਤਾਜ਼ਾ ਦੁੱਧ ਪੀਂਦੇ ਆ। ਕਿਤੇ ਨਾ ਕਿਤੇ ਠੀਕ ਕਰ ਸਕਦੇ ਆ।
ਆਰਗੈਨਿਕ ਦੁੱਧ ਉਹ ਵੀ।
<laughs> ਨੀਤ ਸਾਫ਼ ਹੈ ਨਹੀਂ ਸਾਡੀ, ਨੀਤ ਸਾਫ਼ ਕਰਨ ਦੀ ਲੋੜ ਹੈ।
ਜੀ।
ਬਿਲਕੁਲ।
ਤੇ ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਵਿਆਹ ਨੂੰ 13 ਸਾਲ ਹੋ ਚੁੱਕੇ ਨਾ, ਅੱਜ ਵੀ ਤੁਹਾਡੀ ਜ਼ਿੰਦਗੀ ਕਾਫੀ ਖੁਸ਼ਹਾਲ ਲੱਗ ਰਹੀ ਹੈ।
ਨਹੀਂ, ਅੱਜ ਵੀ ਇਹ ਨਹੀਂ, ਗਾਂਹ ਵੀ ਰਹਿਣੀ ਹੈ।
ਹਾਂ, ਅੱਗੇ ਤੱਕ ਲੈ ਕੇ ਜਾਵੇ ਨਾ।
ਜੀ।
ਤੇ ਬਹੁਤ ਸਾਰੇ ਅੱਜ ਕੱਲ ਦਾ ਯੂਥ ਹੈ ਜਿਹੜੇ ਛੋਟੇ ਛੋਟੇ ਉਮਰਾਂ ਦੇ ਵਿੱਚ ਵਿਆਹ ਕਰਵਾ ਲੈਂਦੇ ਆ ਤੇ ਫਿਰ ਨੌਬਤ ਤਲਾਕ ਤੱਕ ਆ ਜਾਂਦੀ ਆ। ਉਹਨਾਂ ਦੇ ਲਈ ਐਂਡ ਦੇ ਵਿੱਚ ਕੋਈ ਮੈਸੇਜ?
ਦੇਖੋ, ਰਿਸ਼ਤਾ ਜਿਹੜਾ ਹੁੰਦਾ ਨਾ, ਪਤਾ ਕਦੋਂ ਨਿਭਦਾ? ਜਦੋਂ ਤਿਆਗ ਦੀ ਭਾਵਨਾ ਹੋਵੇ।
ਬਿਲਕੁਲ।
ਤੇ ਅੱਜ ਕੱਲ ਤਾਂ ਤੁਸੀਂ ਉਹਦੇ ਕੋਲੋਂ ਮੰਗ ਹੀ ਬੜਾ ਕੁਝ ਲੈਂਦੇ ਆ। ਯਾਰ, ਤੇਰੇ ਕੋਲੇ ਘਰ ਹੈਗਾ? ਮੈਂ ਕਈ ਵਾਰੀ ਇੱਕ ਦੋ ਥਾਈਂ ਗਿਆ ਕਿਸੇ ਦੇ ਨਾਲ, ਕਹਿੰਦੇ ਕੁੜੀ ਦੇਖਣੀ, ਮੁੰਡਾ ਦੇਖਣਾ ਰਿਸ਼ਤੇਦਾਰੀ ਦਾ।
ਜੀ।
ਉਹ ਮੈਂ ਕਿਹਾ ਯਾਰ, ਜਿੰਨੀਆਂ ਤੁਸੀਂ ਮੰਗਾਂ ਰੱਖਣ ਡਏ ਹੋ, ਕਿਵੇਂ ਬੱਚਾ ਪੂਰਾ ਹੀ ਕਰ ਲੂ?
ਬਿਲਕੁਲ।
ਤੇਰੇ ਕੋਲ ਕਾਰ ਹੈਗੀ, ਤੇਰੇ ਕੋਲ ਘਰ ਹੈਗਾ, ਤੇਰੇ ਕੋਲ ਆਹ ਹੈਗਾ। ਇਹ ਦੇਖੋ ਕਿ ਉਹ ਬੰਦਾ ਤੁਹਾਡੇ ਬੱਚੇ ਲਈ ਫਿੱਟ ਹੈਗਾ, ਉਹ ਕਮਾ ਲਏਗਾ।
ਜੀ।
ਜੇ ਉਹ ਲਾਇਕ ਆ। ਤੇ ਜੇ ਉਹ ਨਲਾਇਕ ਹੈ, ਤੁਸੀਂ ਕਿ ਕਰੋੜਪਤੀ ਨੂੰ ਵੀ ਵਿਆਹ ਦਿਓ, ਉਹ ਵੀ ਸਭ ਕੁਝ ਵੇਚ ਦਊ। ਮੈਨੂੰ ਕਿਤੇ ਕਿਤੇ ਇਹ ਰਿਸ਼ਤੇ ਟੁੱਟਣ ਦਾ ਕਾਰਨ ਹੈ ਕਿ ਜਿਹੜਾ ਰਿਸ਼ਤਾ ਅੱਜ ਦੇਖੋ ਸਾਡੇ ਵਿੱਚ ਕੀ ਕਹਿੰਦਾ, ਮੇਰਾ ਦਿਲ ਫਲਾਣੇ ਤੇ ਆ ਗਿਆ। ਦਿਲ ਕਦੇ ਕਿਸੇ ਤੇ ਨਹੀਂ ਆਉਂਦਾ, ਗੱਲ ਯਾਦ ਰੱਖਿਓ।
ਜੀ।
ਇਹ ਸਿਰਫ ਇੱਕ ਗੱਲ ਬਣਾਈ ਹੋਈ ਹੈ। ਜਦੋਂ ਤੁਹਾਡਾ ਦਿਮਾਗ ਕਿਸੇ ਤੇ ਆਊਗਾ ਨਾ, ਫਿਰ ਸਹੀ ਫੈਸਲਾ ਲਊਗਾ।
ਜੀ।
ਫੈਸਲੇ ਇੱਥੋਂ ਨਹੀਂ, ਇੱਥੋਂ ਲਏ ਜਾਂਦੇ।
ਬਿਲਕੁਲ।
ਇਹ ਬਹੁਤ ਵੱਡੀ ਗਲਤੀ ਆ। ਮੈਂ 100 ਬੱਚੇ ਨੂੰ ਇੱਥੇ ਤੁਸੀਂ ਸਵਾਲ ਕਰ ਲਿਓ ਇਸ ਪਾਰਕ 'ਚ, ਉਹ ਦਿਲ ਦੀ ਗੱਲ ਕਰਨਗੇ।
ਜੀ।
ਦਿਲ ਸਿਰਫ ਇੱਕ ਸੇਵਾਦਾਰ ਹੈ ਤੁਹਾਡੇ ਇਸ body ਦਾ।
ਦਿਮਾਗ ਪਿਆਰ ਸਿਖਾਉਂਦਾ, ਦਿਲ ਮੋਹ ਸਿਖਾਉਂਦਾ। ਜੇ ਤੁਸੀਂ ਮੋਹ 'ਚ ਫਸੋਗੇ।
ਨਹੀਂ, ਦਿਲ ਨਹੀਂ, ਐਕਚੁਅਲੀ ਦਿਲ ਤਾਂ ਸੇਵਾਦਾਰ ਆ, ਉਹਦਾ ਪੰਪਿੰਗ ਕਰਨਾ ਕੰਮ ਆ, ਉਹ ਰਿਸ਼ਤੇ ਥੋੜ੍ਹਾ ਜੋੜਦਾ।
ਜੀ, ਬਿਲਕੁਲ।
ਰਿਸ਼ਤੇ ਤਾਂ ਦਿਮਾਗ ਜੋੜਦਾ। ਮੈਨੂੰ ਲੱਗਦਾ ਤੋਲ ਕੇ ਕਰਾਂਗੇ, ਠੀਕ ਹੋ ਜਾਊਗਾ। ਇਹ ਡਿਵੋਰਸ ਤਾਂ ਹੀ ਹੁੰਦੇ ਨੇ ਕਿ ਬੱਚੇ ਭਾਵਨਾ ਚ ਆ ਕੇ ਪਹਿਲਾਂ ਇੱਕ ਦੂਜੇ ਦੇ ਨਹੀਂ, ਨਾਲੇ ਝੂਠ ਹੀ ਬੜਾ ਦਿਖਾਉਂਦੇ ਆ।
ਸਹਿਣਸ਼ੀਲਤਾ ਵੀ ਹੈ ਨਹੀਂ ਬੱਚਿਆਂ 'ਚ ਅੱਜ।
ਜੀ।
ਹੁਣ ਜਦੋਂ ਸਾਡਾ ਦੋਨਾਂ ਦਾ ਵਿਆਹ ਹੋਇਆ, ਇੱਕ ਵੀ ਚੀਜ਼ ਵਿੱਚ ਝੂਠ ਨਹੀਂ ਦਿਖਾਈ ਗਈ। ਮੈਂ ਕਿਹਾ ਵੀ ਟੁੱਟਾ ਜਿਹਾ ਘਰ ਆ ਸਾਡਾ, ਬਾਲਿਆਂ ਵਾਲੀ ਛੱਤ ਆ, ਉਹਦੇ ਉੱਤੇ ਬਾਲੇ ਪਏ ਹੋਏ ਆ।
ਜੀ।
ਕੁਛ ਨਹੀਂ ਹੈਗਾ, ਸਾਦਾ ਆ।
ਠੀਕ ਲੱਗਦਾ ਠੀਕ ਹੈ। ਮੈਂ ਵੀ ਇੰਨਾ ਕੁ ਪੜ੍ਹਿਆ ਜਿੰਨੇ ਕੁ ਮਾੜੀ ਮੋਟੀ ਹੈ।
ਜੀ।
ਤੇ ਮੈਂ ਕਿਹਾ ਇੰਨਾ ਕੁ ਪੜ੍ਹਿਆ ਮੈਂ, ਬਹੁਤਾ ਪੜ੍ਹਿਆ ਪੁੜਿਆ ਵੀ ਹੈ ਨਹੀਂਗਾ। ਆਹ ਮੇਰੇ ਪੱਲੇ ਆ। ਹਾਂ, ਜਿਹੜਾ ਮੇਰੇ ਚ ਅਵਗੁਣ ਨਹੀਂ ਹੈਗਾ, ਉਹ ਮੈਂ ਨਸ਼ਾ ਨਹੀਂ ਕਰਦਾ। ਦੂਜਾ, ਮੈਂ ਆਪਣੀ ਜੇਬ ਵੀ ਖਰਾਬ ਕਰ ਦਾਂਗਾ ਜੇ ਕਿਸੇ ਦੀ ਮਦਦ ਕਰਨੀ ਹੋ। ਜੇ ਤੈਨੂੰ ਠੀਕ ਲੱਗਦਾ ਤੇ ਮੈਂ ਠੀਕ ਆ। ਇਹ ਕਹਿੰਦੀ ਮੈਨੂੰ ਠੀਕ ਆ ਔਰ ਬੜਾ ਫਿੱਟ ਬੈਠਾ ਕੰਮ।
ਜੀ, ਤੇ ਜਦੋਂ ਵਿਆਹ ਕਰਵਾਇਆ ਸੀ ਉਦੋਂ ਬਾਲਿਆਂ ਵਾਲੀ ਛੱਤ ਸੀਗੀ, ਹਨਾ? ਤੇ ਹੁਣ ਕੋਠੀਆਂ ਪਾ ਲਈਆਂ?
ਲੈਂਟਰ ਪਿਆ ਬਹੁਤ ਵਧੀਆ।
ਹਾਂਜੀ।
ਬੜਾ ਵਧੀਆ ਫਾਰਮ ਹਾਊਸ ਹੈ, 7 ਬੈੱਡਰੂਮ ਦਾ ਘਰ ਆ ਅੱਜ। ਔਰ ਬੜਾ ਵਧੀਆ ਹੈ। ਬੜੀ ਕਿਰਪਾ ਮਹਾਰਾਜ ਦੀ। ਉਦੋਂ ਨਹਾਉਣ ਨੂੰ ਇੱਕ ਵਾਸ਼ਰੂਮ ਸੀ, ਅੱਜ ਮੇਰਾ ਕਿੰਨੇ ਆ? 5 6 7 ਆ, 6 7 ਹੋਣੇ ਮੈਨੂੰ ਲੱਗਦਾ, ਇਹੀ ਗਿਣਦੀ ਹੁੰਦੀ ਹੈ।
ਹਾਂਜੀ।
ਸਮਾਂ ਬਦਲ ਜਾਂਦਾ।
ਤੁਹਾਡੇ ਵਿਆਹ ਨੇ ਮਤਲਬ ਸਭ ਕੁਝ ਚੇਂਜ ਕਰਤਾ ਨਾ?
ਨਹੀਂ, ਐਕਚੁਅਲੀ ਕੀ ਆ, ਤੁਸੀਂ ਫੈਸਲਾ ਕੀ ਲੈ ਰਹੇ ਆ? ਇਹ ਮੈਨੂੰ ਇੱਕ ਗੱਲ ਕਹਿੰਦੀ ਹੁੰਦੀ ਆ, ਮੈਨੂੰ ਬੜੀ ਦਿਲ ਨੂੰ ਚੰਗੀ ਲੱਗਦੀ, ਸ਼ਾਇਦ ਤੁਹਾਡੇ ਲਈ ਵੀ ਚੰਗੀ ਬਹਿ ਜਾ ਆਉਣ ਵਾਲੇ ਸਮੇਂ 'ਚ, ਕਿ ਕਹਿੰਦੇ ਰਾਜੇ ਦੀ ਜਿਹੜੇ ਆ ਨਾ, ਜਿਹੜੀ ਆ ਰਾਣੀ ਰਾਜੇ ਦੇ ਘਰ ਜਾ ਕੇ ਬਣਦੀ ਆ, ਰਾਜੇ ਦੇ ਘਰ ਰਹਿ ਕੇ ਨਹੀਂ ਬਣਦੀ।
ਰਾਜੇ ਦੇ ਜੰਮ ਕੇ ਰਾਣੀ ਨਹੀਂ ਬਣਦੀ, ਰਾਜੇ ਦੇ ਆ ਕੇ ਰਾਣੀ ਬਣਦੀ ਹੈ।
ਜੰਮ ਕੇ ਨਹੀਂ ਬਣਦੀ, ਹਾਂ, sorry। ਜੇ ਤੁਸੀਂ ਅਵਗੁਣਾਂ ਵਾਲਾ ਬੰਦਾ ਲੈ ਲਓ, ਫਿਰ ਤਾਂ ਕਹਾਣੀ ਖਤਮ ਹੀ ਆ, ਫਿਰ ਤਾਂ ਰੱਬ ਹੀ ਰਾਖਾ। ਮੈਨੂੰ ਤਾਂ ਗੁਣਾਂ ਦਾ ਮੇਲ ਕਰ ਲਿਆ ਕਰੋ, ਬਾਕੀ ਠੀਕ ਹੀ ਆ ਕੰਮ,
ਬਹੁਤ ਬਹੁਤ ਸ਼ੁਕਰੀਆ ਮੈਮ, ਬਹੁਤ ਬਹੁਤ ਸ਼ੁਕਰੀਆ।
Thank you.
ਚਲੋ, ਧੰਨਵਾਦ, thank you.